ਰਾਈਟ ਬਣ ਰਿਹਾ ਨਾ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਤੇ ਅੱਜ ਖੜੇ ਆ ਨੂਰ ਮਹਿਲ ਸ਼ਹਿਰ ਦੇ ਵਿੱਚ। ਸ਼ਹਿਰ ਦੇ ਵਿੱਚ ਖੜੇ ਕਿੱਥੇ ਆ? ਅੱਜ ਇੱਕ ਐਸੀ ਪੁਰਾਣੀ ਸ਼ਾਪ ਤੇ ਲੈ ਕੇ ਆਇਆ ਤੁਹਾਨੂੰ। ਆਜੋ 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 ਮਹਾਰਾਜ, ਆਜੋ। ਤੇ ਇਹ ਦੁਕਾਨ ਲਗਭਗ ਅਠਵੰਜਾ ਸਾਲ ਪੁਰਾਣੀ ਦੁਕਾਨ ਆ, ਸੱਠ ਸਾਲ ਪੁਰਾਣੀ ਦੁਕਾਨ ਲਗਭਗ ਕਹਿ ਲਈਏ। ਤੇ ਇਹ ਦੁਕਾਨ ਦੀ ਇੰਨੀ ਦੀਵਾਨੀ ਦੀਵਾਨਗੀ ਰਹੀ ਆ ਵੀ ਇੱਥੇ ਸ਼ਾਹਰੁਖ ਖਾਨ, ਇਮਤਿਆਜ਼ ਅਲੀ ਵੀ ਇੱਥੇ ਚਿਕਨ ਵਗੈਰਾ ਖਾ ਕੇ ਜਾ ਚੁੱਕੀ ਹੈ, ਖਾਣਾ ਖਾ ਕੇ ਜਾ ਚੁੱਕੇ ਹਨਾ, ਕਿਉਂਕਿ ਸ਼ਾਹਰੁਖ ਖਾਨ ਮੁਸਲਮਾਨ ਆ, ਸ਼ਾਇਦ ਉਹ ਉਹ ਚਿਕਨ ਉਹਨਾਂ ਨੇ ਨਾ ਖਾਧਾ ਹੋਵੇ ਕਿ ਉਹ ਝਟਕੇ ਦਾ ਦੂਜੇ ਦਾ ਹਲਾਲ ਦਾ ਫਰਕ ਹੋ ਸਕਦਾ ਹਨਾ।
ਖਾਣਾ ਖਾ ਖਾਣਾ ਖਾ ਕੇ ਗਏ। ਵੀ ਪਤਾ ਨਹੀਂ ਇਹਦੇ ਬਾਰੇ।
ਇਹ ਚੀਜ਼ ਦਾ ਵੀ ਆਪਾਂ ਗੱਲ ਕੀਤੀ ਜਾਂਦੀ, ਪਰ ਹੁਣ ਇੱਥੇ ਹਾਂ ਕੀ ਖਾ ਕੇ ਗਏ ਆ, ਇਹ ਗੱਲ ਕਲੀਅਰ ਆ।
ਪੁੱਛ ਲਾਂਗੇ ਕੀ ਖਾ ਕੇ ਗਏ ਆ।
ਤੇ ਇਹ ਆ ਜੀ, ਇਹ ਅਸਲ ਵਿੱਚ ਮਸ਼ਹੂਰ ਸੀਗਾ ਚਾਚੇ ਦੇ ਢਾਬੇ ਦੇ ਨਾਂ ਤੇ, ਠੀਕ ਆ। ਦੇਵ ਚਾਚੇ ਦਾ ਨਾਂ ਸੀ ਤੇ ਉਦੋਂ ਬਾਅਦ ਸੋਨੂ ਢਾਬਾ ਹੋ ਗਿਆ। ਤੇ ਲਓ ਜੀ, ਹੁਣ ਗੱਲ ਕਰਦੇ ਆ ਬਾਈ ਨਾਲ। ਬਾਈ, ਕੀ ਹਾਲ ਚਾਲ?
ਠੀਕ ਠਾਕ ਜੀ, ਤੁਸੀਂ ਸੁਣਾਓ?
ਠੀਕ ਠਾਕ ਹੋ?
ਐਨ ਵਧੀਆ ਜੀ।
ਅੱਛਾ, ਬਾਈ ਹੁਣਾਂ ਦੀ ਨਾ ਬੜੀ ਦੇਰ ਦੀ ਡਿਮਾਂਡ ਸੀਗੀ, ਬਾਈ ਹੁਣੀ ਖਾਣਾ ਬਹੁਤ ਪਿਆਰ ਦਾ ਵਧੀਆ ਬਣਾਉਂਦੇ ਆ, ਤੇ ਸਾਡਾ ਮਨ ਸੀ ਵੀ ਇੱਥੇ ਸ਼ੂਟ ਜ਼ਰੂਰ ਕਰੀਏ। ਤੇ ਅੱਜ ਬਾਈ ਹੁਣੀ, ਬਾਈ ਤੁਹਾਡੇ ਵੱਲ ਦਾਵਤ ਹੋ ਗਈ ਸਾਡੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਪੱਕੀ।
ਪੱਕੀ ਹੈ ਨਾ? ਅੱਛਾ, ਪਿਛਲੇ ਜਿਹੇ ਦਿਨਾਂ ਦੇ ਵਿੱਚ ਬੜਾ ਇੱਕਦਮ ਤੁਸੀਂ ਬੂਸਟ ਅਪ ਕੀਤਾ ਨੂਰ ਮਹਿਲ ਦੇ ਵਿੱਚ।
ਹਾਂ ਬਿਲਕੁਲ।
ਬਾਈ ਕੀ ਕੀ ਹੁਣ ਖਾਸ ਕੀ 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 ਬਣਾਉਣ ਲੱਗ ਪਏ ਹੁਣ?
ਆਪਣੇ ਕੋਲ ਜੀ ਪਹਿਲੇ ਨੰਬਰ ਤੇ ਫਿਸ਼ ਹੈ ਆਪਣੀ ਸਪੈਸ਼ਲ ਫਰਾਈ, ਤੇ ਇੱਕ ਹੁੰਦਾ ਆਪਣਾ ਵਾਈਟ ਚਿਕਨ ਹੁੰਦਾ ਤੰਦੂਰੀ ਸਪੈਸ਼ਲ, ਇੱਕ ਹੁੰਦਾ ਹੋਮਮੇਡ ਚਿਕਨ ਆਪਣਾ ਸਪੈਸ਼ਲ।
ਅੱਛਾ, ਤੰਦੂਰੀ ਤਰੀ ਜਿਹੜਾ ਤਵਾ ਚਿਕਨ ਜਿਹਨੂੰ ਕਹਿੰਦੇ ਆ। ਓਏ ਹੋਏ,
ਹਾਂ, ਤੇ ਇੱਕ ਇੱਕ ਹੁੰਦਾ ਮਟਨ ਆਪਣੇ ਕੋਲ ਜੀ, ਤੇ ਤੰਦੂਰੀ ਰੈੱਡ।
ਅੱਛਾ,
ਆਈਟਮਾਂ ਦਾ ਬਹੁਤ।
ਤੰਦੂਰੀ ਚ।
ਵੈਜ ਦੇ ਵਿੱਚ ਆਪਣੇ ਕੋਲ ਸਪੈਸ਼ਲ ਕੜਾਹੀ ਪਨੀਰ ਤੇ ਪਨੀਰ ਭੁਰਜੀ।
ਓਕੇ, ਤੇ ਮਟਨ ਜਿਹੜਾ ਸਪੈਸ਼ਲ ਬਣਾਉਂਦੇ ਆ ਸਾਈ ਤੇ,
ਸਾਈ ਤੇ, ਉਹ ਸਾਈ ਤੇ ਜੀ।
ਹਾਂਜੀ ਹਾਂ, ਜਾ ਸਕਦੀ ਹੈ।
ਸਾਈ ਦਿੱਤੀ ਜਾ ਸਕਦੀ ਆ।
ਹੂੰ ਉਹ ਸਾਡਾ ਸਪੈਸ਼ਲ ਆ। ਆ ਜਾਓ ਤੁਹਾਨੂੰ ਤਾਂ
ਸਾਡੀ ਸਾਡੀ ਬੜੀ ਦਿਨਾਂ ਦੀ ਪਲੈਨਿੰਗ ਚੱਲਦੀ ਆ ਮਟਨ ਬਣਾਉਣ ਦੀ, ਸ਼ਾਇਦ ਸਹੀ ਪਲਾਨ ਇੱਥੋਂ ਕਰ ਲਈਏ।
ਹਾਂ, ਪਰ ਨਹੀਂ, ਉਹ ਅਸੀਂ ਆਪ ਹੀ ਉੱਥੇ ਕੁੱਕ ਕਰਨਾ ਜਿੱਥੇ ਬੈਠਾਂਗੇ।
ਹਾਂ, ਉਹ ਆਪ ਕਰਾਂਗੇ ਨਾ,
ਇੱਥੇ ਵੈਸੇ
ਅਸੀਂ ਚੱਲ ਜਾਂਗੇ।
ਇੱਥੋਂ ਇਹਨੂੰ ਲੈ ਜਾਂਗੇ ਨਾਲ, ਇਹਨੂੰ ਨਾਲ ਲੈ ਜਾਂਗੇ।
ਹਾਂ, ਅਸੀਂ ਜਾਵਾਂਗੇ, ਬਣਾ ਕੇ ਆਵਾਂਗੇ।
ਕਿਆ ਬਾਤ ਹੈ ਭਾਜੀ।
ਹਾਂ, ਆ ਜਾਓ।
ਚਲੋ ਭਾਜੀ, ਆਓ ਚਲੀਏ ਹੁਣ ਅੰਦਰ। ਤੇ ਬਾਈ ਕੀ ਕੀ ਹੁਣ ਪ੍ਰੈਪਰੇਸ਼ਨ ਕਿਹੜੀ ਹੋ ਰਹੀ ਹੈ ਇਹ?
ਇਹ ਵਾਈਟ ਚਿਕਨ ਦੀ ਹੋ ਰਹੀ ਤੁਹਾਡੇ ਜੀ ਕਰੀਮ।
ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਬਾਈ। ਕੀ ਕੀ ਪਾਉਣੇ ਕੀ ਕੀ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਸਪੈਸ਼ਲ ਆਪਣੀ ਨਾ ਜਿਹੜੀ ਮਲਾਈ ਹੁੰਦੀ ਦੁੱਧ ਦੀ, ਆਪਾਂ ਸਵੇਰ ਨੂੰ ਕੱਢਦੇ ਨਹੀਂ ਮਲਾਈ ਦੁੱਧ ਦੀ, ਉਹ ਗ੍ਰਾਈਂਡ ਕਰਕੇ ਉਹ ਲੱਗਦੀ ਹੈ ਇਹਨੂੰ ਸਪੈਸ਼ਲ।
ਹਾਂਜੀ, ਹਾਂ, ਅੱਛਾ,
ਹੂੰ ਇਹ ਨਹੀਂ ਬਜ਼ਾਰੂ ਲਾ ਦੇਣੀ ਆ, ਇਹ ਗ੍ਰਾਈਂਡ ਕੀਤਾ ਹੋਇਆ। ਇਹਦੇ ਵਿੱਚ ਕਾਜੂ ਪੈਣੇ ਆ, ਮਗਜ ਪੈਣੇ ਆ, ਮਲਾਈ ਪੈਣੀ ਆ ਤੇ ਅਮੂਲ ਕਰੀਮ ਪੈਣੀ ਆ,
ਬਾਬਾ ਤਗੜਾ ਜੁਗਾੜ ਕਰ ਰਿਹਾ।
ਤੇ ਨਾਲ ਚੀਜ਼ ਪੈਣੀ ਆ ਇਹਦੇ, ਅਮੂਲ ਦੀ ਚੀਜ਼ ਪੈਂਦੀ ਆ।
ਓਏ ਹੋਏ, ਤਾਂ ਬਾਈ ਸਵਾਦ ਕਿਵੇਂ ਫਿਰ?
ਮੈਂ ਕਿਹਾ ਤੁਸੀਂ ਇੱਕ ਹੀ ਖਾ ਕੇ ਦੇਖਿਓ, ਫਿਰ ਤੁਸੀਂ ਦੱਸਿਓ।
ਕਿਆ ਬਾਤ ਹੈ ਭਾਜੀ, ਖੁਸ਼ਬੂ ਇਹਦੀ ਪਹਿਲਾਂ ਹੀ ਇੰਨੀ ਜ਼ਬਰਦਸਤ ਆ ਰਹੀ ਹੈ।
ਹੂੰ ਹੂੰ
ਤੇ ਬਾਈ ਲਾਓ ਸੀਖਾਂ ਚ ਇਹਨੂੰ ਫਿਰ, ਪਰੋ ਸੀਖਾਂ ਦੇ ਵਿੱਚ ਇਹਨੂੰ ਕੱਲਾ ਕੱਲਾ, ਇਹਦਾ ਕੱਲਾ ਕੱਲਾ ਪੀਸ ਨੂੰ ਪਰੋ।
ਹੂੰ ਆਹ ਦੇਖੋ ਜੀ,
ਕਿਆ ਬਾਤ ਹੈ ਭਾਜੀ। ਬਾਈ ਮੈਨੂੰ ਇਹ ਗੱਲ ਦੱਸੇ, ਮੈਨੂੰ ਇਹ ਪਤਾ ਲੱਗਾ ਵੀ ਇੱਥੇ ਸ਼ਾਹਰੁਖ ਖਾਨ ਵੀ ਰੋਟੀ ਖਾ ਕੇ ਗਿਆ, ਇਮਤਿਆਜ਼ ਅਲੀ ਵੀ।
ਸ਼ਾਹਰੁਖ ਖਾਨ ਵੀ, ਇਮਤਿਆਜ਼ ਅਲੀ। ਪੁਰਾਣੇ ਸਮਿਆਂ ਵਿੱਚ ਜਦੋਂ ਸਾਡੇ ਬਾਪੂ ਜੀ ਹੁਣੀ ਕੰਮ ਕਰਦੇ ਸੀ, ਉਦੋਂ ਰਿਸ਼ੀ ਕਪੂਰ ਦੀ ਫਿਲਮ ਸੀ ਇੱਕ ਚਾਦਰ ਮੈਲੀ
ਹਾਂ, ਜਿਹੜੀ ਨੂਰਮਹਿਲ ਰੇਲਵੇ ਸਟੇਸ਼ਨ ਤੇ ਵੀ ਸ਼ੂਟ ਹੋਈ ਸੀ।
ਹੋਈ ਸੀ, ਤੇ ਇੱਥੇ ਉਹਦਾ ਸ਼ੂਟ ਹੋਇਆ ਸੀ ਇੱਕ ਸੀਨ।
ਅੱਛਾ, ਉਹ ਹਜੇ ਵੀ ਫਿਲਮ 'ਚ ਹੈਗਾ ਉਹ?
ਹਾਂਜੀ, ਪੈਗ ਹੈਗਾ ਹਾਲੇ ਵੀ, ਤੁਸੀਂ ਕੱਢ ਅਸੀਂ ਕੱਢ ਕੇ ਦੇਖਿਆ ਆ, ਤੁਸੀਂ ਵੀ ਕੱਢ ਕੇ ਦੇਖ ਸਕਦੇ ਆ।
ਅੱਛਾ
ਕੈਬਨ 'ਚ ਇੱਥੇ ਉਹਦਾ ਸ਼ੂਟ ਸੀ ਪੈਗ ਲਾਉਣ ਦਾ, ਪੈਗ ਲਾਉਂਦਾ ਉਹ ਸ਼ੂਟ ਆ ਜੀ।
ਅੱਛਾ,
ਅੱਜ ਤੋਂ ਪੈਂਤੀ ਕੁ ਸਾਲ ਪਹਿ- ਪੁਰਾਣੀ ਗੱਲ ਆ,
ਓਕੇ ਓਕੇ। ਅੱਛਾ, ਜਿਹੜੀ ਤੁਹਾਡੀ ਦੁਕਾਨ ਆ ਲਗਭਗ ਸੱਠ ਸਾਲ ਪੁਰਾਣੀ ਆ, ਤੇ ਉਸ ਟਾਈਮ ਤਾਂ ਮੈਨੂੰ ਲੱਗਦਾ ਵੀ ਇੱਥੇ ਕੋਈ ਦੁਕਾਨ ਏਡੀ ਹੋਣੀ ਵੀ ਨਹੀਂ ਮਸ਼ਹੂਰ ਕੋਈ।
ਇੰਨੀ ਕੁ ਹੈਗੀ ਆ। ਕੁਛ ਵੀ ਨਹੀਂ, ਪਹਿਲਾ ਢਾਬਾ ਨੂਰ ਮਹਿਲ 'ਚ ਹੁੰਦਾ ਸੀ ਸਾਡਾ, ਕਿਸੇ ਨੂੰ ਵੀ ਪੁੱਛ ਸਕਦੇ ਤੁਸੀਂ,
ਬਹੁਤ ਪੁਰਾਣੀ ਆ ਇਹ।
ਓਕੇ, ਮਤਲਬ ਰੂਸ ਦੇ ਸਮੋਸੇ ਪੁਰਾਣੇ ਹੋ ਗਏ, ਇੱਕ ਇੱਕ ਤੁਸੀਂ ਹੋ ਗਏ ਨਾਨ ਵੈਜ, ਤੁਸੀਂ ਪੁਰਾਣੇ ਹੋ ਗਏ।
ਬਹੁਤ ਪੁਰਾਣੀ ਦੁਕਾਨ ਸਾਡੀ। ਹਾਂਜੀ ਬਿਲਕੁਲ, ਪੁਰਾਣੇ ਬੰਦੇ ਨੂੰ ਕਿਸੇ ਨੂੰ ਪੁੱਛ ਲਈਓ ਚਾਚੇ ਦਾ ਢਾਬਾ, ਉਹ ਤੁਹਾਨੂੰ ਆਪ ਹੀ ਦੱਸ ਦੂਗਾ ਜੀ ਕਿ ਚਾਚੇ ਦਾ ਢਾਬਾ ਕਿਹੜਾ।
ਕਿਆ ਬਾਤ ਹੈ। ਅੱਛਾ ਭਾਜੀ, ਇੱਕ ਚੀਜ਼ ਦੱਸਿਓ ਵੀ ਜਿਹੜੇ ਸ਼ਾਹਰੁਖ ਖਾਨ ਹੋਣੀ ਸੀ, ਇਮਤਿਆਜ਼ ਅਲੀ, ਉਹ ਕੀ ਖਾ ਕੇ ਗਏ ਸੀ?
ਉਹਨੇ ਵੈਜ ਹੀ ਖਾਧਾ ਸੀ ਸਾਡੇ ਕੋਲ ਪਨੀਰ ਭੁਰਜੀ।
ਹਾਂ ਦੇਖਿਆ, ਕਿਉਂਕਿ ਮੈਨੂੰ ਪਤਾ ਸੀ, ਮੈਂ ਕਿਹਾ ਵੀ ਨਾਨ ਵੈਜ ਤਾਂ ਨਹੀਂ ਖਾਧਾ ਹੋਣਾ ਕਿਉਂਕਿ ਉਹ ਉਹ ਹਲਾਲ ਖਾਂਦੇ ਆ।
ਹੁਣ ਹਾਲਾ ਹਾਂ, ਉਹਨੇ ਪਨੀਰ ਭੁਰਜੀ ਖਾਧੀ। ਮੈਨੂੰ ਬਾਅਦ ਚ ਪੁੱਛਿਆ ਵੀ ਇਸ ਕੀ ਇਸਮੇਂ ਕਿਆ ਡਾਲਾ ਕਿਆ ਹੈ ਤੂਨੇ ਇਹ?
ਅੱਛਾ,
ਹੂੰ, ਪੁੱਛ ਕੇ ਗਿਆ ਸਾਨੂੰ, ਇਮਤਿਆਜ਼ ਅਲੀ ਨਾਲ ਸੀ।
ਕਿਆ ਬਾਤ ਹੈ ਭਾਜੀ।
ਹਾਂਜੀ,
ਤੇ ਭਾਈ ਫੋਟੋ ਫੋਟੋ ਵੀ ਲਾਉਣੀ ਸੀ ਇੱਥੇ ਯਾਰ ਉਹਨਾਂ ਦੀ ਖਾਂਦੇ ਪੀਂਦੇ ਦੀ।
ਫੇਸਬੁੱਕ ਤੇ ਪਈਆਂ ਸਾਡੇ ਪੇਜ ਤੇ, ਸੋਨੂ ਢਾਬੇ ਦਾ ਪੇਜ ਆ, ਉੱਤੇ ਫੋਟੋਆਂ ਸਾਰੀਆਂ ਪਈਆਂ।
ਅੱਛਾ,
ਤੇ ਜਾ ਜਾ ਜੀ, ਤੇ ਆਹ ਦਿਖਾ ਭਾਈ ਨੂੰ, ਆਹ ਦੇਖੋ ਸਰ ਜੀ।
ਓਕੇ, ਕਿਆ ਬਾਤ ਹੈ ਭਾਜੀ, ਵਾਹ ਜੀ ਵਾਹ।
ਤੁਹਾਨੂੰ ਫੇਸਬੁੱਕ ਤੋਂ ਕੱਢ ਕੇ ਵੈਸੇ ਲਾਉਣੀ ਚਾਹੀਦੀਆਂ ਫੋਟੋਆਂ।
ਲਾਈ ਮੇਰੇ ਕੋਲ ਦੀਪ ਢਿੱਲੋਂ ਆਇਆ, ਮੰਗੀ ਮਾਹਲ ਆਇਆ,
ਹਾਂ,
ਅੱਛਾ।
ਤੇ ਕਈ ਸਿੰਗਰ ਤਾਂ ਉੱਦਾਂ ਆਏ ਆ,
ਆ ਛੋਟੇ ਮੋਟੇ ਸਿੰਗਰ ਤੁਸੀਂ ਵੈਸੇ ਨਹੀਂ ਜਾਣਦੇ, ਜਿੱਥੇ ਸ਼ਾਹਰੁਖ ਖਾਨ ਵਰਗੇ ਆ ਗਏ ਹੁਣ ਉਹਦੇ ਛੋਟੇ ਮੋਟੇ ਨੂੰ ਕਹਿੰਦੇ ਕੌਣ ਜਾਣਦਾ।
ਕਈ ਆਏ ਆ ਭਾਜੀ। ਆ ਜਾਓ ਸਰ ਜੀ, ਵਾਹੀਂ ਚੱਕ।
ਬਹੁਤ ਸੀਖਾਂ ਹੋ ਗਈਆਂ ਦੋ ਦਿਨ।
ਹੂੰ
ਉਹ ਉਹ ਇੱਕ ਗਾਣਾ ਨਾ ਉਹ ਕਹਿੰਦਾ ਸੀਗਾ ਉਹ, ਜਿਹਦੇ ਮੂੰਹ ਨੂੰ ਲੱਗ ਜਾਵੇ ਯਾਰ ਉਹ ਖੰਡ ਮਿਸ਼ਰੀ, ਉਹਦੇ ਲੂਣ ਦੀਆਂ ਡਲੀਆਂ ਨੂੰ ਕੌਣ ਪੁੱਛਦਾ।
ਹੂੰ
ਕਿਆ ਬਾਤ ਹੈ ਭਾਜੀ,
ਆ ਵਿੱਚ ਆ ਰੈੱਡ ਵੀ ਲੱਗੀਆਂ ਦੇ, ਪਰਾ ਕਰੀ।
ਵਾਹ ਜੀ ਵਾਹ, ਕਿਆ ਬਾਤ ਹੈ। ਅੱਛਾ ਭਾਜੀ, ਇੱਕ ਚੀਜ਼ ਮੈਨੂੰ ਹੋਰ ਦੱਸਿਓ, ਨੂਰ ਮਹਿਲ ਦੇ ਵਿੱਚ ਕੁਆਲਿਟੀ ਫੂਡ ਦੀ ਅੱਗੇ ਇੱਕ ਸ਼ਾਪ ਹੁੰਦੀ ਸੀ ਵਧੀਆ ਤਰੀਕੇ ਨਾਲ ਫੂਡ, ਉਹ ਪੰਜਾਬੀ ਸੀਗੇ ਨਾਲ ਹਨਾ, ਜੀਤ ਫਿਸ਼ ਵਾਲੇ ਹੋ ਗਏ, ਉਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਸੀ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਹੈਗੇ ਸਾਡੇ ਤਾਇਆ ਜੀ ਸੀ, ਉਹ ਸਾਡਾ ਤਾਇਆ ਹੀ ਸੀਗਾ, ਉਹ ਸਭ ਤੋਂ ਵਧੀਆ ਕੁਆਲਿਟੀ ਸੀਗੀ।
ਅੱਛਾ,
ਐਨ ਐਵੇਂ ਆਪਾਂ ਕਹੀਏ ਕਿ ਉਹ ਖਤਮ ਹੋ ਗਿਆ।
ਪਰ ਉਹਨਾਂ ਦੀ ਲੈਗਸੀ ਖਤਮ ਹੋ ਗਈ ਹਨਾ।
ਉਹ ਉਹਨੇ ਦੋਤਾ ਸੀਗਾ ਕਰਦਾ, ਉਹਨੇ ਕੀਤਾ ਹੀ ਨਹੀਂ, ਉਹਨੇ ਨਹੀਂ ਨਹੀਂ ਬਣੀ ਉਹਦੇ ਕੋਲ।
ਹੂੰ, ਕੀਤਾ ਨਹੀਂ ਪ੍ਰੋਪਰ, ਗੱਲ ਬਣੀ ਨਹੀਂ। ਹਾਂ ਹਾਂ, ਤੇ ਹੁਣ ਹੂੰ ਹੂੰ
ਗਾਹਕ ਹਾਲੇ ਵੀ ਪੁੱਛਣ ਆਉਂਦੇ ਸਾਡੇ ਕੋਲ ਵੀ ਕਿ ਵੀ ਇੱਥੇ ਜੀਤ ਮੱਛੀ ਆ, ਜਿਹੜਾ ਪੁਰਾਣੇ ਬੰਦੇ ਆਉਂਦੇ ਬਾਹਰੋਂ ਆਉਂਦੇ ਆ, ਪੁੱਛਦੇ ਆ ਅਗਲੇ ਜੀਤ ਫਿਸ਼ ਵਾਲਾ ਕਿੱਥੇ ਆ, ਤੇ ਅਗਲਿਆਂ ਨੂੰ ਦੱਸੀਦਾ ਕਿ ਵੀ ਉਹ ਤਾਂ ਹੁਣ ਸ਼ੋਪ ਬੰਦ ਹੋਈ।
ਅੱਛਾ, ਹੂੰ,
ਫਿਰ ਅਸੀਂ ਆਪਣਾ ਟੇਸਟ ਚੈੱਕ ਕਰਾਈ।
ਸ਼ੌਪ ਬੰਦ ਹੋ ਗਈ।
ਬਿਲਕੁਲ।
ਹਾਂ, ਐਨ ਆਰ ਆਈ ਮੇਰੇ ਨਾਲ ਬਹੁਤ ਜੁੜੇ ਆ ਜੀ ਫਿਸ਼ ਨਾਲ।
ਮਤਲਬ ਇੱਕ ਚੀਜ਼ ਮੈਂ ਨਾ ਬਾਈ, ਜਦੋਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਹਾਡਾ ਤੁਸੀਂ ਸਟਾਰਟਿੰਗ ਹੋਈ ਸੀ ਇੱਥੇ, ਤੁਹਾਡੇ ਫਾਦਰ ਸਾਹਿਬ ਕੰਮ ਕਰਦੇ ਸੀ, ਅੱਜ ਤੋਂ ਸੱਠ ਸਾਲ ਪਿੱਛੇ ਚੱਲ ਜਾਈਏ, ਉਦੋਂ ਕੀ ਮੈਨਿਊ ਸੀ ਸਟਾਰਟ ਇੱਥੇ?
ਹਾਂ ਹਾਂਜੀ ਹਾਂਜੀ। ਮੈਨੂੰ ਉਦੋਂ ਆਪਣੀ ਚਿੱਲੀ ਚਿਕਨ, ਚਿਕਨ ਨੂਰਮਹਿਲ 'ਚ ਕੋਈ ਬਣਾਉਂਦਾ ਨਹੀਂ ਸੀ, ਇੱਥੇ ਬਣਦਾ। ਬੱਕਰਾ ਕੋਟ ਕਲੇਜੀ, ਕਲੇਜੀ ਹੁੰਦੀ ਸੀ ਬੱਕਰੇ ਦੀ ਕਲੇਜੀ, ਇਹ ਚੀਜ਼ਾਂ ਹੁੰਦੀਆਂ।
ਅੱਛਾ ਅੱਛਾ
ਵੈਜ ਵੀ ਹੁੰਦਾ ਸੀ, ਪਰ ਮੇਨ ਜ਼ਿਆਦਾ ਚਿਕਨ ਦਾ ਹੁੰਦਾ ਸੀ ਸਾਡਾ ਉਦੋਂ ਵੀ।
ਅੱਛਾ ਅੱਛਾ, ਜ਼ਿਆਦਾ ਮੇਨ ਚਿਕਨ ਦਾ ਹੁੰਦਾ ਸੀਗਾ
ਚਿਕਨ ਦਾ, ਚਿਕਨ ਦਾ। ਚਿੱਲੀਆਂ ਉਦੋਂ ਸਾਡੇ ਪਾਪਾ ਜੀ ਹੁੰਦਾ ਤੇ ਦੋ ਦੋ ਸੌ, ਢਾਈ ਢਾਈ ਸੌ ਚਿੱਲੀਆਂ ਲੱਗਦੀਆਂ ਹੁੰਦੀਆਂ, ਦੋ ਦੋ ਸੌ।
ਉਸ ਟਾਈਮ। ਅੱਛਾ, ਰੇਟ ਕੀ ਸੀ ਉਸ ਟਾਈਮ?
ਰੇਟ ਤੁਸੀਂ ਲਾ ਲਓ, ਮੈਂ ਆਪਣੀ ਹੋਸ਼ ਦੇ ਵਿੱਚ ਚਿੱਲੀ ਚਿਕਨ ਆ ਜਿਹੜਾ ਪੂਰਾ ਕਿੱਲੋ ਜੀ ਸੌ ਕੁ ਰੁਪਏ ਨੂੰ ਵੇਚਿਆ,
ਨੋ ਭਾਜੀ,
ਪੁਰਾਣੇ ਸਮੇਂ ਵਿੱਚ ਸੌ ਰੁਪਏ ਹੀ ਬਹੁਤ ਹੁੰਦਾ ਸੀ।
ਵੇਚਦੇ ਹੁੰਦੇ। ਹਾਂ, ਤੇ ਸਾਡੀ ਦੋ ਦੋ
ਬਹੁਤ ਹੁੰਦਾ ਸੀ।
ਅਸੀਂ ਮੈਂ ਦੱਸਦਾ ਤੁਹਾਨੂੰ, ਮੇਰੇ ਮਾਈਕ ਦੇ ਮਾੜਾ ਜਿਹਾ ਦੱਸਦਾ ਗੱਲ ਹੁਣ।
ਸੌ
ਮਾਈਕ ਮਾਈਕ ਲਾਓ, ਮਾਈਕ ਲਾਓ ਭਾਜੀ।
ਉਹ ਥੱਲੇ ਆ ਗਿਆ ਹੁਣ ਨਾ ਆ ਗਏ। ਮੈਂ ਤੁਹਾਨੂੰ ਦੱਸਦਾ ਆਪਣੀ ਗੱਲ ਆਉਣਾ, ਇਹ ਜਿਹੜੀ ਗੱਲ ਆ ਨਾ, ਇਹ ਕੋਈ ਬਾਈ ਤੇਈ ਸਾਲ ਪੁਰਾਣੀ ਗੱਲ ਆ।
ਅੱਛਾ।
ਜਦੋਂ ਮੈਂ ਇੱਥੇ ਪੜ੍ਹਦਾ ਹੁੰਦਾ ਸੀ ਆਰੀਆ ਸਕੂਲ, ਤੇ ਉਦੋਂ ਸਾਡੀ ਦੁਕਾਨ ਹੁੰਦੀ ਸੀ ਜੱਸਲ ਟੇਲਰ।
ਹੂੰ ਅੱਛਾ।
ਉਦੋਂ ਇੱਥੋਂ ਮੈਂ ਲੈ ਕੇ ਜਾਂਦਾ ਹੁੰਦਾ ਸੀਗਾ, ਮੈਨੂੰ ਯਾਦ ਆ, ਤੇ ਜਦੋਂ ਅਸੀਂ ਚਿਕਨ ਵਗੈਰਾ ਦਾ ਖਾਣਾ ਹੁੰਦਾ ਸੀ, ਇੱਥੋਂ ਚਿਕਨ ਦੀ ਤਰੀ ਲੈ ਕੇ ਜਾਂਦੇ ਹੁੰਦੇ ਸੀਗੇ।
ਅੱਛਾ।
ਹਾਂ, ਮੈਨੂੰ ਯਾਦ ਆ ਉਦੋਂ ਵੀਹ ਕੁ ਵੀਹ ਪੱਚੀ ਕੁ ਰੁਪਏ ਦੀ ਅਸੀਂ ਜਾਂ ਤੀਹ ਕੁ ਪੰਦਰਾਂ ਰੁਪਏ ਦੀ ਲੈ ਜਾਣੀ ਆ। ਉਹ ਰੋਟੀ ਵਾਲੇ ਡੱਬੇ ਨਹੀਂ ਹੁੰਦੇ ਸੀ ਜਿਹੜਾ ਕਿ ਸਾਈਕਲ ਟੰਗੇ ਹੁੰਦੇ ਸੀ ਨਾ, ਉਹ ਡੱਬਾ ਭਰ ਜਾਣਾ ਤੇ ਵਿੱਚ ਇੱਕ ਦੋ ਬੋਟੀਆਂ ਵੀ ਆ ਜਾਣੀਆਂ।
ਅੱਛਾ, ਹਾਂ ਹਾਂ ਹਾਂ, ਸਾਈਕਲ ਲੱਗੀ ਹੁੰਦੀ।
ਆ ਜਾ ਇੱਕ ਚੀਜ਼ ਅੰਦਰ ਚੱਲੀ
ਤੇ ਇਹ ਵੀਹ ਬਾਈ ਤੇਈ ਸਾਲ ਪੁਰਾਣੀ ਗੱਲ ਹੈ, ਦੇਖ ਲਓ ਇਹ। ਹਾਂ, ਮੈਨੂੰ ਹਾਲੇ ਵੀ ਚੀਜ਼ਾਂ ਯਾਦ ਹੈਗੀਆਂ।
ਅੱਛਾ, ਕਿਆ ਕਿਆ ਬਾਤ ਹੈ ਭਾਜੀ। ਭਾਜੀ ਆ ਜਾਓ, ਇੱਕ ਸੀਖ ਦਾ ਰੈਡੀ ਹੋ ਰਹੀ ਆ। ਓਏ ਹੋਏ ਹੋਏ,
ਉਹ ਕੈਮਰੇ ਦੇ ਅੰਦਰ ਚੱਲੀ ਗਾਹਕ ਦੀ।
ਕਿਆ ਬਾਤ ਹੈ ਭਾਜੀ। ਇੱਕ ਚੀਜ਼ ਦੇਖ, ਮਸਾਲੇ ਦੇਖ ਤੂੰ ਇਹਦੇ ਕਿਆ ਕਮਾਲ ਦੇ ਆ ਨਾ, ਖੜੇ ਮਸਾਲੇ
ਹੂੰ, ਖੜਵੇਂ ਮਸਾਲੇ ਲੱਗੇ ਆ।
ਹੂੰ
ਲੱਗੇ ਆ ਨਾ, ਇਹ ਪਤਾ ਲੱਗਦਾ ਵਾਕਈ ਕਿਹੜੀ ਚੀਜ਼ ਕਿੰਨੀ ਆ।
ਬਸ ਬਸ, ਸਮੈਲ ਵੀ ਪੂਰੀ ਆਉਂਦੀ ਬਈ।
ਅਮੂਲ ਬਟਰ ਪਊਗਾ ਇਹਦੇ ਵਿੱਚ।
ਓਏ ਖੁਸ਼ਬੂ ਭਾਜੀ, ਖੁਸ਼ਬੂ ਖੁਸ਼ਬੂ ਖੁਸ਼ਬੂ, ਹਾਂ, ਓਏ ਹੋਏ ਹੋਏ ਭਾਈ।
ਖੁਸ਼ਬੂ ਖੁਸ਼ਬੂ ਖੁਸ਼ਬੂ।
ਅੱਛਾ, ਫੁੱਲ ਦਾ ਰੇਟ ਕੀ ਹੈ ਭਾਜੀ?
ਇਹਦਾ ਜੀ ਆ ਵਾਈਟ ਆ, ਇਹ ਅਸੀਂ ਜਾਈਦਾ ਸਾਡਾ ਹੁੰਦਾ ਅੱਠ ਸੌ ਨੌ ਸੌ ਗ੍ਰਾਮ ਦਾ ਚਿਕਨ, ਇਹ ਦੇਈਦਾ ਚਾਰ ਸੌ ਪੰਜਾਹ ਦਾ।
ਹਾਂਜੀ। ਅੱਛਾ,
ਤੇ ਜੇ ਹਾਂਜੀ, ਜਿਹੜਾ ਰੈੱਡ ਆ ਤੰਦੂਰੀ ਉਹ ਚਾਰ ਸੌ ਦਾ, ਤੇ ਬਾਕੀਆਂ ਦਾ ਤੁਹਾਡਾ ਆਊਗਾ ਚਿਕਨ ਛੇ ਸੌ ਗ੍ਰਾਮ, ਪਰ ਸਾਡਾ ਆਊਗਾ ਅੱਠ ਤੋਂ ਨੌ ਸੌ ਗ੍ਰਾਮ।
ਚਾਰ ਸੌ ਪੰਜਾਹ ਰੁਪਏ ਦਾ। ਅੱਛਾ ਅੱਛਾ ਅੱਛਾ। ਤੇ ਜਿਹੜੀ ਫਿਸ਼ ਹੁੰਦੀ ਭਾਜੀ?
ਤੇ ਫਿਸ਼ ਜਿਹੜੀ ਆ ਦੇਈਦੀ ਅਸੀਂ ਤਿੰਨ ਸੌ ਰੁਪਏ ਨੂੰ ਜੀ ਪਾਈਆ, ਪਾਈਆ ਕਿੱਲੋ।
ਤਿੰਨ ਸੌ ਰੁਪਏ ਨੂੰ ਪਾਈਆ ਤੇ ਬਾਰਾਂ ਸੌ ਰੁਪਏ ਨੂੰ ਕਿਲੋ।
ਫਿਸ਼ ਕਿਹੜੀ ਆਪਣੇ ਕੋਲ?
ਮਲੀ ਮਲੀ ਸੋਲ ਵੀ ਹੈਗੀ ਆ, ਮਲੀ ਵੀ ਆ।
ਮਲੀ।
ਆਹ ਅਮੂਲ ਆ ਜੀ।
ਅੱਛਾ, ਕੀ ਬਾਤ ਹੈ, ਇੰਨਾ ਬਟਰ।
ਤੰਦੂਰੀ ਦਾ ਸਲਾਦ ਕਰਦੇ ਉਹਨਾਂ ਨੂੰ ਬਾਹਰ ਹੀ ਖਾਣਾ ਭਾਈ।
ਸਾਡੇ ਵਾਲੇ ਚ ਬਟਰ ਨਹੀਂ ਪਾਉਣਾ।
ਕੋਈ ਨਹੀਂ।
ਬਈ ਨੋ ਡਾਊਟ ਭੈਣ, ਸਮੈਲ ਸਮੈਲ ਫੇਰ ਕਹਿੰਦੇ ਖੁਸ਼ਬੂ ਬਹੁਤ ਸੋਹਣੀ ਆ।
ਖੁਸ਼ਬੂ ਖੁਸ਼ਬੂ, ਓਏ ਹੋਏ, ਆ ਗਿਆ ਉੱਤੇ ਹਰਾ ਧਨੀਆ। ਕਿਆ ਬਾਤ ਹੈ ਭਾਜੀ।
ਆਹ ਥੋੜ੍ਹੀ ਮੇਥੀ ਜੀ।
ਮੇਥੀ, ਓਏ ਹੋਏ ਹੋਏ। ਭਾਈ ਸਾਡੇ ਤੇ ਜਦੋਂ ਤੁਸੀਂ ਗਾਰਨਿਸ਼ ਕਰਨੀ ਹੈ ਨਾ, ਮੈਂ ਤੁਹਾਨੂੰ ਦੱਸਾਂ ਕਿੱਦਾਂ ਕਰਨੀ ਆ।
ਹਾਂਜੀ।
ਹਰੀ ਮਿਰਚ ਬਰੀਕ ਕੱਟਣੀ, ਧਨੀਆ, ਓਏ ਹੋਏ, ਉਹ ਉੱਪਰ ਗਾਰਨਿਸ਼ ਕਰੀਏ, ਕਿਆ ਕਮਾਲ ਦਾ ਬਣਨਾ ਬਾਈ,
ਹਾਂ, ਮੈਨੂੰ ਪਤਾ। ਨਹੀਂ, ਮੈਨੂੰ ਪਤਾ ਜੀ, ਮਿਰਚ ਤਾਂ ਤੁਹਾਡੀ ਜ਼ਰੂਰੀ ਆ।
ਹਨਾ? ਹਾਂ, ਓਏ ਹੋਏ ਹੋਏ ਭਾਜੀ, ਚੈੱਕ ਕਰੋ ਯਾਰ,
ਹਾਂ,
ਇਹ ਆ ਗਿਆ ਸੀਕ੍ਰੇਟ ਮਸਾਲਾ।
ਮਸਾਲਾ।
ਸੀਕਰਟ ਮਸਾਲਾ।
ਇਹ ਹੈਗਾ ਤਾਂ ਵੈਸੇ ਸੀਕ੍ਰੇਟ ਨਹੀਂ ਹੈਗਾ, ਪਰ ਅਸੀਂ ਸੀਕ੍ਰੇਟ ਮਸਾਲਾ ਕਹਿ ਰਹੇ ਹਾਂ।
ਹਾਂ,
ਓਏ ਹੋਏ ਭਾਜੀ, ਹੁਣ ਸ਼ਕਲ ਦੇਖੋ ਇਹਦੀ। ਯਾਰ ਕੁਲਜੀਤ ਭਾਜੀ, ਆਪਾਂ ਪੰਜਾਬ 'ਚ ਇੰਨੇ ਸ਼ੂਟ ਕਰ ਲਿਆ ਤੇ ਇਹ ਖਜ਼ਾਨਾ ਅੱਜ ਤੱਕ ਆਪਾਂ ਲੁਕੋ ਕੇ ਰੱਖਿਆ ਸੀ ਕੋਲ ਹੀ।
ਹੂੰ ਅੱਛਾ, ਆਪਣੇ ਕੋਲ ਹੀ ਸੀਗਾ ਇਹ, ਆਪਣੇ ਸ਼ਹਿਰ ਵਿੱਚ।
ਉਹ ਕਹਿੰਦੇ ਨਾ ਕੀ ਸੀ ਉਹ, ਕੁੱਛੜ ਕੁੜੀ ਸ਼ਹਿਰ ਚ ਢੰਡੋਰਾ, ਉਹ ਕੰਮ ਹੋਇਆ ਪਿਆ ਸਾਡਾ ਤਾਂ ਇੱਥੇ।
ਕੁੱਛੜ ਕੁੜੀ ਸ਼ਹਿਰ ਢੰਡੋਰਾ।
ਆ ਦੇਖ ਲਓ ਕੁਆਂਟੀਟੀ ਚਿਕਨ ਦੀ ਭਾਜੀ।
ਭਾਜੀ ਇਹ ਫੁੱਲ ਆ, ਇਹਦੀ
ਇਹ ਪੂਰਾ ਇੱਕ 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 ਫੁੱਲ ਆ ਨਾ।
ਫੁੱਲ ਚਾਰ ਸੌ ਪੰਜਾਹ।
ਫੁੱਲ ਦੀ ਸਾਢੇ ਚਾਰ ਸੌ ਰੁਪਏ ਕਾਸਟ ਆ।
ਬਹੁਤ
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ ਭਾਜੀ। ਹੁਣ ਨਾ ਐ ਨਾ ਕਰੋ, ਹੁਣ ਸਾਡਾ ਵੀ ਤਾਂ ਆਰਡਰ ਲਾ ਹੀ ਦਿਓ ਬਾਈ।
ਛੇਤੀ ਲਾ ਦਿਓ ਹੁਣ।
ਆਹੋ, ਸਾਨੂੰ ਇਹਨੂੰ ਦੇਖ ਕੇ ਤਾਂ ਹੁਣ ਜੀ ਕਰਦਾ ਵੀ ਚੱਕ ਲਈਏ।
ਹਾਂਜੀ ਹਾਂਜੀ, ਚੱਕ ਲਈ ਆ ਚਲਾਈ ਜਾਂਦਾ।
ਚਲੋ ਜੀ ਭਾਜੀ,
ਡਿਸਪੋਜ਼ਲ ਪਲੇਟ ਲਿਆ ਫਿਰ ਡਿਸਪੋਜ਼ਲ ਦੇ ਦੇ।
ਲਓ ਜੀ, ਚੈੱਕ ਕਰੋ ਕੁਲਜੀਤ ਭਾਜੀ।
ਹੂੰ
ਇੱਕ ਗੱਲ ਤਾਂ ਮੰਨਦੇ ਹੋ ਵੀ ਇੱਥੇ ਨਾਲ ਦੀ ਨਾਲ ਹੀ ਪਲੇਟਾਂ ਲੱਗਣ ਡੀਆਂ ਨਾ, ਇੱਕ ਤੋਂ ਇੱਕ ਉੱਪਰ ਦੀ ਉੱਪਰ ਦੇ ਤਰ੍ਹਾਂ ਨਾਲ ਨਾਲ ਚੱਲੀ ਜਾਂਦਾ ਕੰਮ।
ਹੂੰ।
ਲਓ ਜੀ, ਆ ਗਿਆ ਹੁਣ ਰੈੱਡ ਚਿਕਨ, ਕਿਆ ਬਾਤ ਹੈ। ਤੇ ਉਧਰ ਹੋ ਰਹੀ ਆ ਜੀ ਫਿਸ਼ ਰੈਡੀ ਫਰਾਈ ਹੋਣ ਵਾਸਤੇ। ਕਿਆ ਬਾਤ ਹੈ ਭਾਈ। ਇਹ ਇਹਦੇ ਵਿੱਚ ਕੀ ਪਿਆ?
ਇਹ ਉਹਦਾ ਪਹਿਲਾਂ ਹੀ ਮਸਾਲਾ ਸੀਗਾ ਜੀ ਵਾਈਟ ਵਾਲੇ।
ਅੱਛਾ, ਵਾਈਟ ਦਾ ਹੀ ਮਸਾਲਾ, ਮਤਲਬ ਤੁਸੀਂ ਕਹਿੰਦੇ ਰੈੱਡ ਵਿੱਚ ਵੀ ਵਾਈਟ ਦਾ ਮਸਾਲਾ ਹੀ ਆਵੇ ਹੈ,
ਹਾਂ, ਟੇਸਟ ਆ ਜੂਗਾ ਥੋੜ੍ਹਾ ਜਿਹਾ।
ਮਤਲਬ ਥੋੜਾ ਜਿਹਾ ਫਰਕ ਪਊਗਾ ਇਹਦਾ।
ਹਾਂਜੀ,
ਕਿਆ ਬਾਤ ਹੈ ਭਾਜੀ। ਮਤਲਬ ਕੁਆਂਟੀਟੀ 'ਚ ਕੋਈ ਕੰਪਰੋਮਾਈਜ਼ ਨਹੀਂ।
ਕੋਈ ਨਹੀਂ ਜੀ। ਤੇ ਰੇਟ ਵੀ ਜਾਇਜ਼, ਬਾਕੀ ਸਾਰੇ ਇੱਥੇ ਪੰਜ ਸੌ ਦਾ ਦਿੰਦੇ ਤੰਦੂਰੀ, ਪੰਜ ਸੌ ਦਾ, ਤੇ ਅਸੀਂ ਚਾਰ ਸੌ ਦਾ।
ਅੱਛਾ,
ਬਟਰ ਚਿਕਨ ਵੀ ਸਾਡੇ ਕੋਲ ਲਓਗੇ, ਕਿਲੋ ਹੋਊਗਾ ਪੂਰਾ, ਚਾਰ ਸੌ ਰੁਪਏ ਦਾ ਬਟਰ ਚਿਕਨ।
ਹੂੰ, ਅੱਛਾ
ਹਾਂਜੀ, ਕਿਲੋ ਪੂਰਾ। ਤੇ ਕੜਾਹੀ ਚਿਕਨ ਵੀ ਕਿਲੋ ਪੂਰਾ ਹੋਊਗਾ ਜੀ।
ਅੱਛਾ, ਇੱਕ ਚੀਜ਼ ਇਹ ਆ ਵੀ ਬਾਈ ਹੁਣ ਦਾ ਜਿਹੜਾ ਬਟਰ ਚਿਕਨ ਹੁੰਦਾ ਨਾ, ਉਹ ਹੁੰਦਾ ਆ ਤੰਦੂਰੀ ਚਿਕਨ ਦਾ ਭਾਜੀ,
ਹਾਂਜੀ, ਤੰਦੂਰੀ।
ਉਬਲਿਆ ਨਹੀਂ ਹੁੰਦਾ।
ਉਬਲਿਆ ਨਹੀਂ ਹੁੰਦਾ।
ਨਹੀਂ, ਉਹ ਪਲੇਅਰ
ਕਿਉਂਕਿ ਕਈ ਲੋਕ ਜਿਹੜੇ ਨਾ, ਹਾਂ, ਕਈ ਲੋਕ ਉਬਲੇ ਦਾ ਬਣਾਉਂਦੇ ਆ ਭਾਜੀ, ਉਹ ਸਵਾਦ ਨਹੀਂ ਆਉਂਦਾ ਉਹ।
ਪਾਈ ਦਾ ਭਾਈ।
ਮਤਲਬ ਬਟਰ ਦਾ ਹਰੇਕ ਤੇ ਪਾਉਣਾ ਹੀ ਪਾਉਣਾ ਭਾਈ।
ਹਾਂ, ਇਹ ਇਹਨਾਂ ਜੂਸੀ ਬਣਦਾ।
ਇਹ ਨੂਰ ਇਹ ਨੂਰ ਮਹਿਲੇ ਨੂੰ ਵੈਸੇ ਆਦਤ ਦਾ ਮੱਖਣ ਬਹੁਤ ਲਾਉਂਦੇ ਆ। ਅੱਛਾ, ਹੁਣ ਨੂਰ ਮਹਿਲ 'ਚ ਇਲੈਕਸ਼ਨ ਵੀ ਆਉਣ ਵਾਲੀ ਹੈ ਨਾ, ਤਾਂ ਉਹ ਬਟਰ ਜ਼ਿਆਦਾ ਵਿਕਣ ਲੱਗ ਪਿਆ ਲੱਗਦਾ।
ਹਾਂਜੀ ਹਾਂਜੀ ਹਾਂਜੀ, ਬਟਰ ਲੱਗੂਗਾ।
ਵਾਹ ਜੀ ਵਾਹ।
ਇੱਧਰ ਲਾ ਲਾ ਫਿਰ ਵੀਡੀਓ ਇੱਧਰ ਬਣਾਉ। ਹਾਂ, ਆ ਜਾ ਮੇਰਾ ਇੱਧਰ ਹੋ ਗਿਆ।
ਕਿਆ ਬਾਤ ਹੈ ਭਾਜੀ।
ਕੀ ਬਣਾਉਣਾ? ਦਾਲ ਭਾਜੀ। ਦਾਲ ਦੋ ਮਿੰਟ ਰੁਕ ਜਾ। ਗ੍ਰੀਨ ਚਟਨੀ ਦਾ।
ਅੱਛਾ, ਇੱਕ ਤੈਨੂੰ ਹੋਰ ਦੱਸਾਂ, ਕਈ ਵਾਰੀ ਪਤਾ ਕੀ ਹੁੰਦਾ, ਦੁਕਾਨ ਦੀ ਸਜਾਵਟਾਂ ਬਹੁਤ ਜ਼ਿਆਦੀਆਂ ਹੁੰਦੀਆਂ,
ਹੂੰ
ਹੂੰ
ਵਿੱਚੋਂ ਕੁਆ ਕੁਆਲਿਟੀ ਜਾਂ ਕੁਆਲਿਟੀ ਮਤਲਬ ਕਿਸੇ ਕੰਮ ਦੀ ਨਿਕਲਦੀ।
ਸਜਾਵਟ।
ਕਿਸੇ ਕੰਮ ਦੀ ਨਹੀਂ ਨਿਕਲਦੀ।
ਇੱਥੇ ਦੇਖਣ ਨੂੰ ਤੁਹਾਨੂੰ ਇਹ ਲੱਗਣਾ ਕਿ ਦੇਸੀ ਜਿਹਾ ਢਾਬਾ ਹੀ ਆ, ਪਰ ਜੇ ਹਿਸਾਬ ਨਾਲ ਹਾਲੇ ਤਾਂ ਅਸੀਂ ਦੇਖ ਰਹੇ ਹਾਂ, ਜਿੰਨੀ ਕੁ ਅਸੀਂ ਖੁਸ਼ਬੂ ਸੁੰਘੀ ਹੋਈ ਹੈ ਜਾਂ ਜੋ ਵੀ ਸਾਨੂੰ, ਉਹਦੇ ਹਿਸਾਬ ਨਾਲ ਸਾਨੂੰ ਲੱਗ ਰਿਹਾ ਕੋਈ ਚੀਜ਼ ਆਈਟਮ ਹੀ ਬਣਾਉਣਗੇ ਪ੍ਰੋਪਰ ਇਹ।
ਹਾਂ, ਪਰ ਇੱਥੇ ਸਵਾਦ ਜ਼ਬਰਦਸਤ। ਹੂੰ ਆ ਭਾਜੀ, ਪਲੇਟਾਂ ਫੁੱਲ ਜਾਂਦੀਆਂ ਭਰ ਭਰ ਕੇ ਭਾਜੀ।
ਹੋਰ ਆ ਜਾ ਭਾਈ, ਤੁਸੀਂ ਉੱਥੇ ਇੱਥੇ ਲੈ ਆ।
ਇਹਨੂੰ ਹੁਣ ਕਰਤਾ ਤੁਸੀਂ ਮੇਨ ਕਰਮ ਕੋਟਿੰਗ।
ਦੂਜੇ ਆਰਡਰ ਵੀ ਕਹਿੰਦਾ ਮਗਰ ਹੀ ਲਾ ਦਿਓ ਭਾਵੇਂ।
ਹਾਂ, ਨਾਲ ਹੀ ਨਾਲ ਹੀ ਭਾਈ, ਸਾਡੇ ਆਰਡਰ ਨਾਲ ਨਾਲ ਹੀ ਰੱਖਿਓ।
ਹਾਂ, ਦੂਜੇ ਵੀ ਨਾਲ ਹੀ ਲਾ ਦੀ ਫਿਰ ਨਾ।
ਹਾਂ ਹਾਂ, ਉਹ ਵੀ ਉਹ ਉਹ ਹਾਂ, ਉਹ ਤਾਂ ਲਾਇਆ ਹੋਇਆ ਵਾਈਟ ਤੰਦੂਰੀ ਆਪਣੇ ਕੋਲ ਰੈੱਡ ਉੱਤੇ ਹੀ ਤਿਆਰ ਹੁੰਦਾ ਹੈ, ਵਾਈਟ ਤੁਹਾਡਾ ਲਾਇਆ ਹੋਇਆ।
ਹੂੰ
ਹਾਂਜੀ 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 ਭਾਜੀ।
ਹਾਂਜੀ ਭਾਜੀ। ਭਾਜੀ, ਕਿੱਥੋਂ ਆਏ ਹੋ?
ਭਾਜੀ ਅਸੀਂ ਪਿੰਡ ਭੰਗਾਲੇ ਤੋਂ ਭਾਜੀ।
ਭਗਾਲੇ ਪਿੰਡ ਤੋਂ।
ਹਾਂਜੀ ਹਾਂਜੀ।
ਤੇ ਬਈ ਅ, ਇੱਥੇ ਦਾ ਜਿਹੜਾ ਤੁਹਾਨੂੰ ਕਿਹੜਾ ਅ, ਜ਼ਿਆਦਾ ਵਧੀਆ ਲੱਗਦਾ ਖਾਣਾ?
ਭਾਜੀ ਮੈਂ ਤੁਹਾਨੂੰ ਸੱਚ ਦੱਸਾਂ, ਮੈਂ ਇੱਥੇ ਪਹਿਲੀ ਵਾਰ।
ਅੱਛਾ,
ਆਪਾਂ ਨੂੰ ਚਿਕਨ ਇੱਥੇ ਦਾ ਬਹੁਤ ਵਧੀਆ ਲੱਗਾ ਯਾਰ।
ਪਹਿਲੀ ਵਾਰੀ ਆਏ ਹੋ ਤੇ ਚਿਕਨ ਵਧੀਆ ਲੱਗਾ।
ਹਾਂਜੀ ਹਾਂਜੀ, ਪਹਿਲੀ ਵਾਰ ਆਏ ਭਾਜੀ।
ਕਿਹੜਾ ਚਿਕਨ ਖਾਧਾ ਭਾਜੀ?
ਭਾਜੀ ਆਪਾਂ ਖਾਧਾ ਇੱਥੇ ਫਰਾਈ ਚਿਕਨ।
ਫਰਾਈ ਤੰਦੂਰੀ।
ਹਾਂਜੀ ਹਾਂਜੀ, ਤੰਦੂਰੀ ਤੰਦੂਰੀ ਚਿਕਨ।
ਇੱਕ ਤਾਂ ਤੁਹਾਡਾ ਮੈਨੂੰ ਲੱਗਦਾ ਤੁਸੀਂ ਖਾਧਾ ਹੋਣਾ ਆ ਉਹ ਵਾਈਟ ਵਾਈਟ ਚਿਕਨ ਵਾਲਾ, ਹਨਾ?
ਹਾਂਜੀ ਹਾਂਜੀ ਭਾਜੀ, ਬਹੁਤ ਵਧੀਆ ਲੱਗਾ ਭਾਜੀ ਆਪਣਾ ਆਏ ਪਹਿਲੀ ਵਾਰ।
ਅੱਛਾ, ਵਧੀਆ ਸੀ।
ਹਾਂਜੀ ਹਾਂਜੀ।
ਪਹਿਲਾਂ ਕਿੱਥੇ ਜਾਂਦੇ ਹੁੰਦੇ ਸੀਗੇ?
ਪਹਿਲਾਂ ਭਾਜੀ ਸ਼ਹਿਰ ਵਿੱਚ ਅਸੀਂ ਜਾਂਦੇ ਸੀਗੇ ਜਿੱਦਾਂ ਫਲਾਰ ਰੋਡ 'ਤੇ, ਫਲੋਰ ਰੋਡ 'ਤੇ।
ਅੱਛਾ,
ਹਾਂਜੀ ਹਾਂਜੀ, ਪਰ ਮੈਨੂੰ ਚੇਤਾ ਨਹੀਂ ਹੈਗਾ ਉਸ ਆਪਣੇ ਸ਼ੋਪ ਦਾ ਕੀ ਨਾਮ ਆ। ਆਹ ਭਰਾ ਆ ਆਪਣਾ ਇੱਥੇ ਦਾ ਭਾਜੀ, ਇਹਨਾਂ ਨੇ ਦੱਸਿਆ ਵੀ ਇੱਥੇ ਆ।
ਓਕੇ।
ਮੈਂ ਲੈ ਕੇ ਆਇਆ ਇਹਨਾਂ ਨੂੰ।
ਹਾਂਜੀ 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 ਭਾਜੀ।
ਅੱਛਾ, ਤੁਸੀਂ ਲੈ ਕੇ ਆਏ ਹੋ ਤਾਂ ਬਾਈ ਤੁਸੀਂ ਇੱਥੇ ਰੈਗੂਲਰ ਆਉਂਦੇ ਹੋ?
ਹਾਂ ਹਾਂਜੀ ਹਾਂਜੀ, ਇਹ ਕਹਿੰਦੇ ਭਾਜੀ ਆਪਾਂ ਇੱਥੇ ਜਾਣਾ, ਮੈਂ ਚੱਲ
ਮੈਂ ਤਾਂ ਛੋਟਾ, ਬਹੁਤ ਛੋਟਾ ਹੁੰਦਾ ਜਦੋਂ ਇੱਥੇ ਹੁੰਦੇ ਸੀ।
ਅੱਛਾ
ਹਾਂਜੀ,
ਇੱਥੇ ਖਾ ਲੈਂਦੇ ਹਾਂ।
ਭਾਈ, ਕਿਹੜਾ ਬੈਸਟ ਲੱਗਦਾ ਖਾਣਾ ਇੱਥੇ?
ਅਤੇ ਆਪਾਂ
ਸਾਰਾ ਕੁਛ।
ਹੂੰ
ਕਿਆ ਬਾਤ ਹੈ।
ਸਾਨੂੰ ਤਾਂ ਘੱਟੋ ਘੱਟ ਹੁਣ ਤੀਹ ਸਾਲ ਤੋਂ ਉੱਤੇ ਹੋ ਗਏ ਇੱਥੇ ਆਉਂਦਿਆਂ ਨੂੰ।
ਇੱਥੇ ਆਉਂਦੇ ਨੂੰ?
ਹਾਂਜੀ ਹਾਂਜੀ।
ਅੰਕਲ ਪਹਿਲਾਂ ਘਰ ਡੈਡੀ ਹੁਣੀ ਆਉਂਦੇ, ਡੈਡੀ ਉਹਨਾਂ ਨਾਲ ਮੈਂ ਆਉਂਦਾ ਹੁੰਦਾ ਸੀ।
ਮੈਂ ਦੱਸਿਆ ਭਾਜੀ, ਮੈਂ ਚਿਕਨ
ਅੱਛਾ, ਤੇ ਫਿਰ ਆਦਤ ਪੈ ਗਈ ਡੈਡੀ ਤੋਂ ਬਾਅਦ।
ਜਿੰਨੀ ਵੀ ਦਾਲ ਸਬਜ਼ੀ ਸਾਰਾ ਕੁਝ ਇੱਥੋਂ ਲੈ ਕੇ ਜਾਈਦਾ ਸੀ ਪੈਕ ਕਰਵਾ ਕੇ।
ਅੱਛਾ,
ਬਹੁਤ ਟਾਈਮ ਹੋ ਗਿਆ ਸਾਨੂੰ ਤੇ।
ਮੈਂ ਦੱਸਿਆ ਭਾਜੀ, ਮੈਂ ਜਦ ਚਿਕਨ ਖਾਧਾ, ਮੈਂ ਕਿਹਾ ਭਾਈ ਬਹੁਤ ਟੇਸਟੀ ਹੈ, ਮੈਂ ਕਿਹਾ ਹੁਣ ਰੈਗੂਲਰ ਆਪਾਂ ਇੱਥੇ ਆਇਆ ਕਰਨਾ ਭਾਜੀ।
ਕਿਆ ਬਾਤ। ਓਏ ਹੋਏ ਹੋਏ, ਵਾਹ ਜੀ ਵਾਹ।
ਤੁਸੀਂ
ਹਾਂਜੀ ਹਾਂਜੀ ਭਾਜੀ।
ਹਾਂਜੀ ਭਾਜੀ,
ਖਾ ਕੇ ਦੇਖੋਗੇ ਤੁਸੀਂ ਆਪ ਤੁਹਾਨੂੰ ਪਤਾ ਲੱਗ ਜਾਣਾ।
ਨਹੀਂ, ਬਹੁਤ ਸਵਾਦ ਆ ਭਾਜੀ, ਬਹੁਤ ਸਵਾਦ ਆ।
ਹਾਂ, ਬਹੁਤ ਬਹੁਤ ਵਧੀਆ ਭਾਈ, ਜਮੀ ਲੱਗਾ, ਬਹੁਤ ਟੇਸਟੀ ਲੱਗਾ ਭਾਜੀ।
ਪੂਰਾ ਜ਼ਬਰਦਸਤ। ਯਾਰ ਅਸੀਂ ਅਸੀਂ ਅੱਜ ਨਾ ਆਪਣੇ ਆਪ ਨੂੰ ਕੋਸਣ ਡਏ ਆ ਵੀ ਅਸੀਂ ਪੂਰਾ ਪੰਜਾਬ ਸ਼ੂਟ ਕਰ ਲਿਆ ਤੇ ਅਸੀਂ ਨੂਰ ਮਹਿਲ ਦੇ ਵਿੱਚ ਆਹ ਦੁਕਾਨ ਹੀ ਛੱਡਤੀ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ। ਮੈਂ ਤਾਂ ਭਾਈ ਤੁਹਾਨੂੰ ਮੈਂ ਤਾਂ ਤੁਹਾਨੂੰ ਬਹੁਤ ਟਾਈਮ ਦਾ ਆਵਾਜ਼ਾਂ ਮਾਰ ਰਿਹਾ, ਮੈਂ ਕਿਹਾ ਭਾਜੀ ਮੈਨੂੰ ਦੱਸੀਏ, ਦੱਸਾਂ ਭਾਜੀ ਉਹਨਾਂ ਨੂੰ।
ਨਹੀਂ ਭਾਈ, ਇਹ ਸਾਰੇ ਵਧੀਆ ਇੱਥੇ ਆਓ, ਖਾਓ, ਫੇਰ ਪਤਾ ਲੱਗਣਾ ਆ। ਅਸੀਂ ਆਏ ਆ, ਸਾਨੂੰ ਸਵਾਦ ਲੱਗਾ, ਬਹੁਤ ਵਧੀਆ ਲੱਗਾ,
ਆਹ
ਕਿਆ ਬਾਤ ਹੈ।
ਬਹੁਤ ਟੇਸਟ ਵੀ ਲੱਗ ਗਿਆ।
ਇਹਨਾਂ ਨੂੰ ਮੈਂ ਲੈ ਕੇ ਆਇਆ, ਕਹਿੰਦੇ ਚਿਕਨ ਖਾਣਾ, ਮੈਂ ਕਿਹਾ ਤੁਸੀਂ ਮੇਰੇ ਨਾਲ ਚੱਲੋ।
ਆਏ ਹੋਏ ਹੋਏ,
ਚਲੋ, ਮੈਂ ਕਿਹਾ ਮੈਂ ਖਿਲਾਉਂਦਾ।
ਸਹੀ ਹੈ, ਸਹੀ ਹੈ।
ਵਾਹ ਜੀ ਵਾਹ, ਮਤਲਬ ਲਾਂਭਾ ਨਹੀਂ ਕੋਈ ਵੀ।
ਤੁਹਾਨੂੰ ਬਹੁਤ ਹਾਂਜੀ ਹਾਂਜੀ।
ਹਾਂ, ਲਾਂਭਾ ਨਹੀਂ ਬਾਈ।
ਨਹੀਂ ਨਹੀਂ ਭਾਜੀ, ਬਹੁਤ ਟੇਸਟੀ ਹੈ। ਮੈਂ ਤੁਹਾਨੂੰ ਬਹੁਤ ਟਾਈਮ ਦਾ ਆਵਾਜ਼ਾਂ ਮਾਰ ਰਿਹਾ, ਮੈਂ ਕਿਹਾ ਭਾਜੀ ਉਹਨਾਂ ਨੂੰ ਬੁਲਾਓ ਵੀ ਦੱਸੀਏ, ਬਹੁਤ ਟੇਸਟੀ ਆ ਵੀ।
ਅੱਛਾ,
ਮਤਲਬ ਜੇ ਕਿਸੇ ਨੂੰ ਕਹੀਏ ਵੀ ਨਾ ਦਾਲ ਸਬਜ਼ੀ ਪੈਕ ਕਰਾ ਲਓ ਇੱਥੋਂ ਜਾਂ ਹੋਰ ਪਾਸੋਂ ਵੀ ਕਿਤੇ ਲੈ ਜਾਈਏ, ਤੇ ਜੇ ਘਰ ਦੇ ਖਾ ਲੈਣ, ਕਹਿ ਦੇਣਗੇ ਉੱਥੋਂ ਨਹੀਂ ਆਈ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਮਤਲਬ ਸਵਾਦ ਦਾ ਵੀ ਪਤਾ ਉਹਨਾਂ ਨੂੰ।
ਬਹੁਤ ਯਮੀ ਭਾਜੀ, ਹੰਡਰਡ ਪਰਸੈਂਟ।
ਸਵਾਦ ਦਾ ਲੱਗਾ ਨਹੀਂ, ਬਹੁਤ ਵਧੀਆ ਟੇਸਟ ਹੈ, ਬਹੁਤ ਵਧੀਆ ਸਵਾਦ ਹੈ।
ਬਹੁਤ ਟਾਈਮ ਬਹੁਤ ਵਧੀਆ ਗੱਲਬਾਤ ਆ।
ਕਿਆ ਬਾਤ ਹੈ ਭਾਜੀ। ਚਲੋ ਭਾਜੀ, ਫਿਰ ਹੁਣ ਤੁਸੀਂ ਹੁਣ ਸਵਾਦ ਇਹਨਾਂ ਦੱਸਤਾ, ਹੁਣ ਸਾਡਾ
ਹਾਂਜੀ ਹਾਂਜੀ।
ਹੁਣ ਹੁਣ ਅਸੀਂ ਆਪ ਹੀ ਚੈੱਕ ਕਰ ਹੀ ਲਈਏ।
ਖੁਦ ਮਨ ਕਰ ਰਿਹਾ ਅਸੀਂ ਆਪ ਹੀ ਚੈੱਕ ਕਰ ਲਈਏ ਭਾਈ।
ਆਹੋ।
ਖਾ ਕੇ ਦੇਖੋਗੇ ਤੁਸੀਂ ਆਪ ਪਤਾ
ਇਹ ਚੈੱਕ ਕਰੋ ਤਾਂ ਤੁਸੀਂ ਵੀ ਕਹੋਗੇ
ਸਹੀ
ਲੱਗਣਾ ਸਾਨੂੰ।
ਕਿ ਹਾਂ, ਬਹੁਤ ਵਧੀਆ ਸੀਗਾ।
ਹੈ, ਸਹੀ ਹੈ। ਹਾਂਜੀ ਹਾਂਜੀ।
ਚਲੋ ਤੇ ਬਾਈ ਸੌਰੀ ਆ ਯਾਰ, ਅਸੀਂ ਤੁਹਾਡੇ ਕੋਲ ਇੰਨੀ ਲੇਟ ਆਏ ਆ, ਇਹ ਚੀਜ਼ ਦੀ ਸਾਡੇ ਲਈ ਸੌਰੀ ਆ ਬਾਈ, ਅਸੀਂ ਆਪਣਾ ਸ਼ਹਿਰ ਮਿਸ ਕਰ ਗਏ।
ਅਸੀਂ ਆਪਣਾ ਹੀ ਸ਼ਹਿਰ ਮਿਸ ਕਰ ਗਏ
ਹਾਂਜੀ ਹਾਂਜੀ।
ਚਲੋ thank you so much ਭਾਜੀ।
ਠੀਕ ਹੈ, ਠੀਕ, thank you ਭਾਜੀ।
ਤੇ ਹਾਂਜੀ, ਤੇ ਇਧਰ ਬਾਈ ਹੁਣੀ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਹੁਣੀ ਨੇ ਮੈਨੇਜਰ ਨੇ ਬਾਈ ਤੁਸੀਂ ਬਾਈ ਕਿਹੜੀ ਬ੍ਰਾਂਚ ਦੇ ਵਿੱਚੋਂ?
ਹਾਂਜੀ, Capital bank Roorkee.
Capital bank Roorkee ਦੇ ਵਿੱਚ।
ਹਾਂਜੀ,
ਤੇ ਇਹ ਬਾਈ ਹੁਣੀ ਇੱਥੇ ਅ, ਸੋਨੂ ਦੇ ਢਾਬੇ ਤੇ ਆਏ ਹੋਏ ਨੇ। ਤੇ ਬਾਈ ਇੱਥੇ ਦਾ ਕਿਹੜਾ ਤੁਹਾਨੂੰ ਖਾਣਾ ਸਭ ਤੋਂ ਬੈਸਟ ਲੱਗਾ?
ਇਹਨਾਂ ਦਾ ਆਪਾਂ ਹਰੇਕ ਟੇਸਟ ਕੀਤੀ ਆ, ਚਿਕਨ ਵੀ, ਵੈਜ ਵੀ, ਸਾਰਾ ਬਹੁਤ ਬੈਸਟ ਆ। ਨੂਰਮਹਿਲ ਤੋਂ ਸਭ ਤੋਂ ਬੈਸਟ ਇਹਨਾਂ ਦਾ ਖਾਣਾ
ਅੱਛਾ, ਕਿਆ ਬਾਤ ਹੈ, ਮਤਲਬ ਚਿਕਨ ਕਮਾਲ ਦਾ ਨਾ।
ਪੂਰਾ ਐਨ, ਫਿਸ਼ ਵੀ।
ਵਾਹ ਜੀ ਵਾਹ। ਤੇ ਬਾਈ ਕਦੋਂ ਦੇ ਤੁਸੀਂ ਇੱਥੇ ਆਉਂਦੇ ਹੋ?
ਮੈਨੂੰ ਤਾਂ ਬਹੁਤ ਸਾਲ ਹੋ ਗਏ, ਦਸ ਸਾਲ, ਪੰਦਰਾਂ ਸਾਲ ਹੋ ਗਏ।
ਦਸ ਪੰਦਰਾਂ ਸਾਲ ਹੋ ਗਏ ਇੱਥੇ।
ਬਿਲਕੁਲ ਬਿਲਕੁਲ।
ਮਤਲਬ ਜਿਹੜਾ ਵੀ ਬੰਦਾ ਇੱਥੇ ਆਉਂਦਾ ਉਹ ਲਗਭਗ ਦਸ ਪੰਦਰਾਂ ਸਾਲ ਪੁਰਾਣੇ ਹੀ ਬੰਦੇ ਆ ਰਹੇ ਨੇ ਇੱਥੇ, ਨਾ?
ਸਾਰੇ ਪੁਰਾਣੇ ਇਹਨਾਂ ਦੇ ਬੰਦੇ ਆ।
ਕਿਆ ਬਾਤ, ਅਸੀਂ ਨਵੇਂ ਆਏ ਆ, ਅਸੀਂ ਤਾਂ ਬਸ ਲੰਘਦੇ ਰਹੇ ਹਾਂ ਹਰੇਕ ਅ, ਵਾਰੀ ਇਹਨਾਂ ਦੇ ਕੋਲੋਂ।
ਬਿਲਕੁਲ।
ਨਹੀਂ, ਆਪਾਂ ਆਪਾਂ ਹੈਗੇ ਪੁਰਾਣੇ ਆ, ਪਰ ਆਪਾਂ ਕਿਤੇ ਨਾ ਕਿਤੇ ਅਹ, ਭੁੱਲ ਗਏ ਸੀਗੇ।
ਇਹਨੂੰ ਅਣਗੌਲਿਆ ਕਰ ਗਏ ਭਾਜੀ, ਅਣਗੌਲਿਆ ਕਰ ਗਏ ਵਿੱਚ।
ਹਾਂ, ਕਿਤੇ ਨਾ ਕਿਤੇ ਵਿਛੜ ਗਏ ਸੀ ਤੋਂ ਆਪਾਂ। ਬਾਈ ਬਾਈਆਂ ਸਾਲਾਂ ਬਾਅਦ ਦੁਬਾਰਾ ਮਿਲਿਆ ਮੈਂ ਇੱਥੇ।
ਬਿਲਕੁਲ। ਤੇ thank you so much sir. ਤੇ ਬਹੁਤ ਵਧੀਆ।
Thank you ਜੀ।
ਵੇ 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 ਅਸੀਂ ਚਾਹੁੰਦੇ ਹਾਂ ਵੀ ਹੁਣ ਬਾਈ ਹੁਣਾਂ ਦੀ ਦੁਕਾਨ ਛੋਟੀ ਪੈ ਜਾਏ ਤੇ ਬਾਈ ਹੁਣਾਂ ਕੋਲ ਗਾਹਕ ਕਿੰਨੇ ਹੋਣ।
ਬਿਲਕੁਲ ਜੀ।
ਠੀਕ ਹੈ ਬਾਈ, ਤੇ ਚਲੋ thank you so much sir. ਕਿਤੇ ਲੋਨ ਲੂਨ ਹੋਇਆ ਤਾਂ ਅਸੀਂ ਵੀ ਤੁਹਾਡੇ ਕੋਲ ਆਵਾਂਗੇ।
Thank you ਜੀ। ਜ਼ਰੂਰ ਜੀ, ਜ਼ਰੂਰ।
ਇਹਨੇ ਸਾਡਾ ਲੋਨ ਕੈਂਸਲ ਕਰਤਾ ਸੀ।
<laughs>
ਓਕੇ ਸਰ, thank you ਜੀ।
ਓਕੇ ਭਾਜੀ।
ਇਹ ਲਾਤੀ ਆਪਣੀ ਮੱਸੀ ਉੱਪਰ ਪਾਤੇ।
ਲਓ ਜੀ, ਇਹ ਮੱਛੀ ਆ ਗਈ ਭਾਜੀ, ਨਾਲੇ ਤੇ ਸੌਸ
ਅੱਛਾ, ਉੱਪਰ ਪਾਤੇ ਸੀਕ੍ਰੇਟ ਮਸਾਲੇ।
ਸੀਕ੍ਰੇਟ ਮਸਾਲੇ ਆ, ਨਾਲ ਆ ਗਿਆ ਨਿੰਬੂ।
ਆ ਨਿੰਬੂ ਦਾ ਨਿਚੋੜਨਾ ਹੀ ਆ।
ਨਿੰਬੂ ਤਾਂ ਫਿਰ ਇਹ ਤਾਂ ਹੋ ਹੀ ਨਹੀਂ ਸਕਦਾ ਭਾਈ। ਆਹ ਚਟਨੀ ਕਿਹੜੀ ਹੈ ਇਹ?
ਇਹ ਇਮਲੀ ਦੀ ਹੈ ਭਾਜੀ।
ਓਏ ਹੋਏ,
ਇਹ ਵੀ ਆ। ਅੱਛਾ, ਇਹ ਸਾਰੀ ਆਪ ਹੀ ਬਣਾਉਂਦੇ ਆ ਨਾ ਇਹ?
ਹਾਂਜੀ ਹਾਂਜੀ, ਆਪ ਹੀ ਬਣਾਈ। ਸੌਸ ਕੋਈ ਬਜ਼ਾਰੋਂ ਨਹੀਂ ਭਾਜੀ ਆਪਣੀ।
ਕੋਈ ਇਹਨਾਂ ਦੇ ਬਾਜ਼ਾਰੂ ਸੌਸ ਨਹੀਂ।
ਕਿਆ ਬਾਤ ਹੈ। ਨਾਲ ਸਲਾਦ, ਨਾਲ ਇਮਲੀ ਵਾਲੀ ਚਟਨੀ ਤੇ ਨਾਲ ਗ੍ਰੀਨ ਸੌਸ, ਨਾਲ ਉੱਪਰ ਸੀਕ੍ਰੇਟ ਮਸਾਲੇ, ਨਾਲ ਆ ਗਿਆ ਨਿੰਬੂ।
ਹਾਂਜੀ, ਨਾ ਗ੍ਰੀਨ ਨਿੰਬੂ ਵਾਲੀ।
ਜਿਹੜੇ ਸਾਡੇ ਕਈ ਹੇਟਰ ਹੈਗੇ ਆ, ਉਹਨਾਂ ਦੇ ਨਿੰਬੂ ਨਿਚੋੜਨਾ ਨੂੰ ਚੱਕਵਾਂ ਦੇ। ਚਲੋ ਜੀ, ਲਓ ਜੀ, ਆਹ ਚੈੱਕ ਕਰੋ ਭਾਈ ਹੁਣਾਂ ਦਾ Sonu Dhaba special home made chicken.
Napkin ਦੀ ਮਾੜਾ ਜਿਹਾ
ਇਧਰ ਆ ਗਈ ਸਾਡੀ ਫਿਸ਼।
ਸਾਫ ਜਿਹਾ ਕਰ ਲਾ ਕੱਪੜਾ ਫੇਰਨਾ।
ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਕਿਆ ਬਾਤ ਹੈ ਭਾਜੀ। ਕੁਲਜੀਤ ਭਾਜੀ ਫੜੋ ਫਿਰ, ਅੱਜ ਕਰੀਏ ਸ਼ੁਰੂ ਜੀ।
ਵਾਈਡ ਐਂਗਲ ਕਰ ਲਵਾਂ ਤਾਂ
ਨਿੰਬੂ ਆਵੇ ਪਹਿਲਾਂ,
ਵਾਈਡ ਐਂਗਲ ਕਰ ਲਵਾਂ, ਵਾਈਡ ਐਂਗਲ ਯਾਰ। ਨਹੀਂ,
ਜੇ ਜਿੱਦਾਂ ਜਿੱਦਾਂ ਕਰਨਾ ਕਰ ਲਾ। ਉਹ ਲਾਈਟ ਆ ਰਹੀ ਪ੍ਰੋਪਰ ਦੂਜੇ ਨਾਲ।
ਹਾਂ, ਪ੍ਰੋਪਰ।
ਇਹ ਆ ਆ ਗਈ।
ਇੱਕ ਮਿੰਟ, ਹੁਣ ਹੁਣ ਕਰੋ ਸ਼ੁਰੂ, ਚਲੋ।
ਲਓ ਜੀ, ਆ ਆ ਗਿਆ ਨਿੰਬੂ। ਠੀਕ ਹੈ ਜੀ, ਕਹੋਗੇ ਤਾਂ ਨਿੰਬੂ ਹੋਰ ਵੀ ਨਿਚੋੜ ਦਿਆਂਗੇ, ਨਿੰਬੂ ਦੀ ਕੋਈ ਕਮੀ ਨਹੀਂ। ਤੇ ਨਾਲ ਸਾਨੂੰ ਮਿਲਿਆ ਸਲਾਦ, ਨਾਲ ਇੱਕ ਮਿਲੀ ਇਮਲੀ ਵਾਲੀ ਸੌਸ, ਨਾਲ ਇੱਕ ਸਾਨੂੰ ਮਿਲੀ ਆ ਪੁਦੀਨੇ ਵਾਲੀ ਚਟਨੀ ਤੇ ਨਾਲ ਮਿਲੀ ਆ ਫਿਸ਼। ਕਿਆ ਬਾਤ ਆ ਭਾਈ। ਇੱਕ ਪਹਿਲਾਂ ਇਹਦਾ ਥੰਬਨੇਲ ਵਾਸਤੇ ਸਾਨੂੰ ਫੋਟੋ ਨਾਲ ਆ ਜਾਏ। ਆਏ ਹਾਏ। ਠੀਕ ਹੈ, ਓਕੇ, ਚਲੋ ਜੀ ਫਿਰ।
ਹੁਣ ਕਰਦੇ ਹਾਂ ਟੇਸਟ, ਅੱਜ ਲੱਗੂ ਪਤਾ।
ਰੰਧਾਵਾ ਸਾਹਿਬ ਕਿੱਥੇ ਖੋ ਗਏ?
ਮੈਂ ਫਲੈਸ਼ਬੈਕ ਚਲਾ ਗਿਆ।
ਅੱਛਾ, ਕਿੱਥੇ ਪਹੁੰਚੇ ਇਹ ਵੀ ਦੱਸੋ।
ਮੈਂ ਨਾ ਪਹੁੰਚ ਗਿਆ ਸੀ ਪਿਛਲੇ ਪਾਸੇ ਨੂੰ ਵੀ ਦਿਮਾਗ 'ਚ ਨਾ ਨੂਰ ਮਹਿਲ ਦੀ ਉਹ ਫਿਸ਼ ਘੁੰਮਣ ਲੱਗ ਪਈ ਜਿਹੜੀ ਨਿਕੰਮੀ ਸੀਗੀ। ਕਿਉਂ ਘੁੰਮਣ ਲੱਗ ਪਈ? ਵੀ ਅਸੀਂ ਆਪਣੇ ਆਪ ਨੂੰ ਕੋਸਣ ਨੇ ਅੱਜ ਵੀ ਆਹ ਜਗ੍ਹਾ ਤੇ ਅਸੀਂ ਪਹਿਲਾਂ ਕਿਉਂ ਨਹੀਂ ਆਏ। ਪਰ ਇਹ ਸਵਾਦ ਕਮਾਲ ਦਾ, ਮਤਲਬ ਤੁਸੀਂ ਨਾ ਜਿਹੜੇ ਬੰਦੇ ਨੇ ਜੀਤ ਮੱਛੀ ਖਾਧੀ ਹੈ ਨਾ, ਜਿਹਨੇ ਜੀਤ ਵਾਲੀ, ਉਹ ਬੰਦਾ ਜੀਤ ਦੀ ਮੱਛੀ ਭੁੱਲ ਜੂ, ਖਾਸ ਕਰਕੇ ਨੂਰ ਮਹਿਲ ਦੇ ਵਿੱਚ, ਕਿਉਂਕਿ ਆਹ ਜਿਹੜੀ ਚਟਨੀ ਬਣਾਈ ਨਾ ਭਾਜੀ, ਐਂਡ ਹੀ ਆ। ਇਹਨਾਂ ਕੋਲ ਨਾ ਇੱਕ ਖਾਸ ਗੱਲ ਭਾਜੀ ਹੋਰ ਵੀ ਆ, ਇਹਨਾਂ ਦੀ ਹਰੇਕ ਡਿਸ਼ ਦੇ ਨਾਲ ਅਲੱਗ-ਅਲੱਗ ਚਟਨੀਆਂ ਆਉਂਦੀਆਂ ਨੇ, ਅਲੱਗ-ਅਲੱਗ ਸਲਾਦ ਆਉਂਦਾ, ਅਲੱਗ-ਅਲੱਗ ਚੀਜ਼ਾਂ ਆਉਂਦੀਆਂ ਨੇ। ਇਹ ਨਹੀਂ ਵੀ ਹਰੇਕ ਸਲਾਦ ਫਰਾਈ ਨਾਲ ਵੀ ਉਹੀ, ਦੂਜੇ ਨਾਲ ਵੀ ਉਹੀ, ਤੰਦੂਰੀ ਨਾਲ ਵੀ ਉਹੀ, ਉਹ ਕੰਮ ਨਹੀਂ। ਇਹ ਚੀਜ਼ ਪੱਖੋਂ ਬਹੁਤ ਵਧੀਆ ਹੈ ਤੇ ਵਾਕਿਆ ਫਿਸ਼ ਕਮਾਲ ਦੀ ਆ, ਮਸਾਲੇ ਪੂਰੇ ਵਧੀਆ ਨੇ। ਓਹੋ, ਪੇਡ ਪ੍ਰਮੋਸ਼ਨ ਅਸੀਂ ਕਰਦੇ ਨਹੀਂ, ਝੂਠ ਅਸੀਂ ਬੋਲਦੇ ਨਹੀਂ, ਕਰਦੇ ਖਾਣ ਦੇ ਵਿੱਚ। ਪ੍ਰੀਤ ਭਾਜੀ, ਮੈਨੂੰ ਲੱਗਾ ਵੀ ਸ਼ਾਇਦ ਦੱਸਿਓ ਭਾਜੀ, ਮੈਂ ਸਰ ਤੁਹਾਡੇ ਕੋਲ ਰਿਵਿਊ ਲੈਣਾ ਵੀ ਜੋ ਮੈਂ ਕਿਹਾ ਸੱਚ ਹੈ ਕਿ ਕੀ ਹੈ, ਕਿਉਂਕਿ ਹੋ ਸਕਦਾ ਮੇਰੇ ਸਵਾਦ ਦਾ ਕੁਝ ਫਰਕ ਹੋਵੇ।
ਹੂੰ ਵਾਕਈ ਭਾਈ ਸਹੀ ਗੱਲ ਤੁਹਾਡੀ। ਆਪਾਂ ਕਿੱਦਾਂ ਮਿਸ ਕਰ ਗਏ ਇਸ ਢਾਬੇ ਨੂੰ।
ਸੀਰੀਅਸਲੀ।
ਵੀਹ ਬਾਈ ਜਾਂ ਤੇਈ ਸਾਲ ਪਹਿਲਾਂ ਇੱਥੇ ਲੈ ਕੇ ਜਾਂਦੇ ਹੁੰਦੇ ਸੀਗੇ ਅਸੀਂ, ਤੇ ਉਸ ਤੋਂ ਬਾਅਦ ਮੈਂ ਅੱਜ ਇੱਥੇ ਵੜਿਆ।
ਹਾਂ, ਓਏ ਵੀਹਾਂ ਬਾਈਆਂ ਸਾਲਾਂ ਬਾਅਦ।
ਸਕੂਲ ਟਾਈਮ ਦੀ ਗੱਲ ਹੈ, ਉਦੋਂ ਮੈਂ ਅੱਠਵੀਂ ਨੌਵੀਂ 'ਚ ਪੜ੍ਹਦੇ ਹੋਵਾਂਗੇ ਜਾਂ
ਹਾਂ,
ਬਾਈ ਤੇਈ ਸਾਲ ਪਹਿਲਾਂ ਦੀ ਗੱਲ ਆ।
ਅੱਛਾ,
ਉਸ ਤੋਂ ਬਾਅਦ ਮੈਂ ਅੱਜ ਇਸ ਢਾਬੇ ਤੋਂ ਕੋਈ ਚੀਜ਼ ਖਾਧੀ ਆ। ਵਾਕਈ ਹੀ ਯਾਰ ਆਪਾਂ ਭਾਈ ਮਿਸ ਕਰ ਗਏ ਆਪਣੇ ਆਪਣੇ ਨੂਰ ਮਹਿਲ ਨੂੰ ਛੱਡ ਗਏ ਮਗਰ।
ਨੂਰ ਮਹਿਲ ਛੱਡ ਗਿਆ ਨਾ,
ਆਪਾਂ ਨੂਰ ਮਹਿਲ 'ਚ ਕਈ ਹੋਰ ਪਾਸੇ ਘੁੰਮਦੇ ਰਹੇ ਹਾਂ, ਜਿੱਥੇ ਕਿ ਆਪਾਂ ਨੂੰ ਕਿਤੇ ਨਾ ਕਿਤੇ ਆਪਾਂ ਨੂੰ ਉਹ ਚੀਜ਼ ਨਹੀਂ ਸੀ ਮਿਲਦੀ ਪਈ।
ਘੁੰਮਦੇ ਰਹੇ ਹਾਂ। ਹੂੰ, ਪਰ ਗੱਲ ਪਰ ਇੱਕ ਗੱਲ ਹੁਣ ਕਹਿ ਦਈਏ ਵੀ ਜੇ ਨਾ ਫਿਸ਼ ਦੀ ਖਾਣੀ ਆ, ਰਿਕਮੈਂਡੇਸ਼ਨ ਸਿਰਫ ਦੋ ਜਗ੍ਹਾ, ਇੱਕ ਚਾਚੇ ਦਾ ਢਾਬਾ, ਦੂਜਾ ਭੈਣੀ ਫਸਟ।
ਹਾਂ, ਇਸ ਤੋਂ ਬਾਅਦ ਹੈ ਜੀ ਇੱਕ ਚਾਚੇ ਦਾ ਢਾਬਾ ਇਹ ਵਾਲਾ ਤੇ ਇੱਕ ਉਹ ਭੈਣੀ ਫਿਸ਼।
ਹਾਂ ਹਾਂ, ਭੈਣੀ ਫਿਸ਼ ਫਿਸ਼ ਖਾਣੀ ਆ ਤੇ ਇਸ ਤੋਂ ਇਲਾਵਾ ਉੱਪਰ ਕਿਤੇ ਹੋਰ ਕੋਈ ਮੁਕਾਬਲਾ ਹੈ ਨਹੀਂ ਕਿਸੇ ਦੋਨਾਂ 'ਚ। ਤੇ ਚਲੋ ਹੁਣ ਜਦ ਤੱਕ ਸਾਡਾ ਤੰਦੂਰੀ ਦੂਜਾ ਆਉਂਦਾ ਆ ਚਿਕਨ ਤੇ ਟਿੱਕੇ, ਤਦ ਤੱਕ ਅਸੀਂ ਫਿਨਿਸ਼।
ਆਪਾਂ ਜਦ ਇਹ ਆਰਡਰ ਖਤਮ ਕਰਦੇ ਹਾਂ, ਇਸ ਤੋਂ ਬਾਅਦ ਆਪਾਂ ਚੈੱਕ ਕਰਨਾ ਦੂਜਾ।
ਹਾਂ, ਦੂਜਾ ਬਿਲਕੁਲ ਭਾਜੀ। ਚਲੋ ਹੁਣ ਇਹਨੂੰ ਕਰੀਏ ਫਿਨਿਸ਼।
ਅੱਛਾ, ਸਭ ਤੋਂ ਪਹਿਲਾਂ ਤੁਹਾਨੂੰ ਨਾ ਮੈਂ ਇੱਕ ਦਿਖਾਵਾਂ, ਇਹ ਹੈ ਜੀ ਤੰਦੂਰੀ ਤੇ ਵਾਈਟ ਚਿਕਨ, ਨੂੰ ਅਫਗਾਨੀ ਚਿਕਨ ਕਹਿ ਕਹਿ ਸਕਦੇ ਹਾਂ ਆਪਾਂ।
ਵਾਈਟ।
ਤੇ ਇਹਦੇ ਵਿੱਚ ਨਾ ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਇਹਦੇ ਨਾਲ ਸਲਾਦ ਵੀ ਉਵੇਂ ਦਾ ਹੀ ਹੋਣਾ। ਦੇਖੋ ਕਿਆ ਬਾਤ ਹੈ, ਮਤਲਬ ਕਰੀਮ ਉਸੇ ਤਰੀਕੇ ਦਾ ਸਲਾਦ, ਜਿਸ ਤਰੀਕੇ ਦਾ ਹੀ ਤੁਹਾਨੂੰ ਚਿਕਨ ਮਿਲਣਾ, ਉਸੇ ਤਰੀਕੇ ਦਾ ਹੀ ਤੁਹਾਨੂੰ ਜਿਹੜਾ ਫੂਡ ਮਿਲਣਾ। ਇੱਧਰ ਨੂੰ ਕਰੋ ਭਾਜੀ, ਆਪਾਂ ਹੋਰ ਥੰਬਨੇਲ ਜ਼ਰੂਰ ਲੈਣਾ। ਇੱਧਰ ਚੈੱਕ ਕਰੋ ਜਰਾ ਐਂ ਕਰਕੇ। ਓਏ ਹੋਏ ਹੋਏ, ਕਿਆ ਬਾਤ ਹੈ। ਠੀਕ ਹੈ, ਥੰਬਨੇਲ ਆ ਗਈ। ਲਓ ਜੀ, ਹੁਣ ਵਾਰੀ ਆ ਗਈ ਇਹਨੂੰ ਕਰਨ ਦੀ ਟੇਸਟ। ਓ ਹੋ ਹੋ ਹੋ, ਮੈਂ ਹੁਣ ਸੋਚਣਾ ਮੈਂ ਸ਼ੁਰੂ ਕਿੱਥੋਂ ਕਰਾਂ। ਕਿਆ ਬਾਤ ਹੈ। ਇਹਦਾ ਮਤਲਬ ਚਮਚ ਤੁਸੀਂ ਲੈ ਸਕਦੇ ਹੋ।
ਯਾਰ ਸ਼ੁਰੂ ਲੈਗ ਪੀਸ ਤੋਂ ਕਰਿਆ ਕਰੋ।
ਲੈਗ ਪੀਸ ਸ਼ੁਰੂ ਕਰਾਂ?
ਹਾਂ, ਇੱਕ ਮਸ਼ਹੂਰ ਨਹੀਂ leg piece, chicken leg piece.
ਅੱਛਾ,
ਹਾਂ, ਅੱਜ ਤਾਂ ਰੰਧਾਵਾ ਸਾਹਿਬ, ਅੱਜ ਤੋਂ ਬਾਅਦ ਤੁਸੀਂ ਲੈਗ ਪੀਸ ਤੋਂ ਸ਼ੁਰੂ ਕਰਿਆ ਕਰਨਾ ਕੰਮ।
ਕਿਆ ਬਾਤ। ਮਤਲਬ ਚਿਕਨ ਦਾ ਸ਼ੁ- ਕੰਮ ਸ਼ੁਰੂ ਕਰਨਾ ਤਾਂ ਲੈਗ ਪੀਸ ਤੋਂ ਲੱਤ ਹੀ ਖਿੱਚਣੀ ਆ,
ਲੱਤਾਂ ਤੋਂ ਲੱਤ ਹੀ ਖਿੱਚਣੀ ਬਸ, ਕਿਉਂਕਿ ਲੋਕਾਂ ਦਾ ਕੰਮ ਹੀ ਲੱਤਾਂ ਖਿੱਚਣ ਦਾ ਹੀ ਅੱਜ ਕੱਲ੍ਹ।
ਤੇ ਇਹ ਆਪਾਂ ਲੱਤ ਖਾ ਜਾਣੀ ਜਿਹੜੇ ਲੋਕ ਖਿੱਚਦੇ ਨੇ, ਇਹਨੂੰ ਫਿਨਿਸ਼ ਕਰ ਦੇਣਾ।
ਹਾਂ,
ਓਏ ਬਈ ਸੱਚੀ ਗੱਲ ਆ, ਆਪਾਂ ਕਿੱਥੇ ਸੀਗੇ?
ਆਪਾਂ ਇੱਥੇ ਹੀ ਸੀਗੇ, ਪਰ ਆਪਾਂ ਇੱਥੇ ਆਏ ਨਹੀਂ।
ਆਪਾਂ ਇੱਥੇ ਆਏ ਨਹੀਂ, ਆਪਾਂ ਇਹਦੇ ਆਲੇ ਦੁਆਲੇ ਰੋਜ਼ ਰੋਜ਼ ਇਹਦੇ ਘਰ ਦੁਕਾਨ ਦੇ ਮੂਹਰੇ ਨਿਕਲਦੇ ਆ, ਪਰ ਵਾਕਈ ਇਹ ਸਵਾਦ ਹੋਇਆ ਐਂਡ ਭਾਜੀ।
ਲੰਘਦੇ ਰੋਜ਼ ਇੱਥੋਂ, ਰੋਜ਼ ਲੰਘਦੇ ਇੱਥੋਂ ਆਪਾਂ।
ਮਤਲਬ ਅਫਗਾਨੀ ਚਿਕਨ ਦਾ ਸਵਾਦ ਇੱਦਾਂ ਦਾ ਸਵਾਦ ਅੱਜ ਤੱਕ ਨਹੀਂ ਮਿਲਿਆ ਭਾਜੀ ਕਿਤੇ ਵੀ। ਕਲੀਅਰ ਗੱਲ ਆ, ਵਾਕਈ ਬਹੁਤ ਵਧੀਆ। ਉੱਪਰ ਜਿਹੜੀ ਗਾਰਨਿਸ਼ ਕੀਤੀ ਨਾ ਮਿਰਚ ਦੀ ਉਹਨਾਂ ਨੇ, ਉਹ ਹੈ ਬਰੀਕ ਬਰੀਕ ਮਿਰਚ ਆ ਰਹੀ ਭਾਜੀ, ਬਹੁਤ ਸੋਹਣਾ ਸਵਾਦ ਟੇਸਟ ਹੈ। ਹੂੰ ਉਹ ਹਜੇ ਸਾਡਾ ਮੈਨੂੰ ਲੱਗਦਾ ਇੱਕ ਆਰਡਰ ਹੋਰ ਆਊਗਾ ਨਾ, ਤੇ ਤਦ ਤੱਕ ਇਹਨੂੰ ਫਿਨਿਸ਼ ਕਰ ਲਈਏ।
ਇੱਕ ਆਰਡਰ ਹੋ ਰਿਹਾ ਰੈੱਡ, ਖਤਮ ਕਰੀਏ।
ਤੁਸੀਂ ਰਿਵਿਊ ਦੇਣਾ ਕਿ ਨਹੀਂ? ਕੁਲਜੀਤ ਭਾਜੀ ਕਹਿੰਦੇ ਮੈਂ ਰਿਵਿਊ ਹੋਰ ਨਹੀਂ ਦੇ ਸਕਦਾ, ਸੌਰੀ। ਇਸ ਕਰਕੇ ਹੁਣ ਆਪਾਂ ਫਿਨਿਸ਼ ਕਰਦੇ ਹਾਂ, ਬਾਅਦ ਚ ਮਿਲਦੇ ਹਾਂ। ਚਲੋ ਜੀ, ਓਕੇ, ਕਿਆ ਬਾਤ ਹੈ ਜੀ। ਤੇ ਵਾਰੀ ਪਹਿਲਾਂ ਇੱਕ ਆ ਚੀਜ਼ ਦੀ ਥੰਬਨੇਲ ਲਈ ਪ੍ਰੋਪਰ ਇੱਕ ਫੋਟੋ ਜ਼ਰੂਰ ਹੋਣੀ ਜ਼ਰੂਰੀ ਹੈ। ਠੀਕ ਹੈ, ਆਜੋ ਫੋਟੋ ਥੰਬਨੇਲ ਲਈ।
ਇਹ ਚੋਂ ਕੱਢ ਲਿਓ, ਕ੍ਰੌਪ ਹੋ ਜਾਣੀ ਹੈ।
ਓਕੇ, ਓਹ ਤੇ ਹੁਣ ਵਾਰੀ ਫਿਰ ਲੈਗ ਪੀਸ ਤੋਂ ਸਟਾਰਟ ਕਰੀਏ।
ਇੱਕ ਮਿੰਟ ਚਲੋ।
ਓਕੇ, ਹੁਣ ਨਾ ਇੱਕ ਕੰਮ ਕਰਨਾ ਹੈ, ਇਹਨੂੰ ਨਾ ਇੱਥੇ ਥੋੜੀ ਜਿਹੀ ਪਾਉਣੇ ਆ ਚਟਣੀ। ਓਏ ਹੋਏ ਹੋਏ ਹੋਏ, ਹੂੰ ਬਾਈ ਇੱਕ ਤੋਂ ਇੱਕ।
ਅੱਛਾ, ਉਹ ਚੀਜ਼ ਨਹੀਂ ਹੋਈ ਕਿ ਪਿਛਲੇ ਟੇਸਟ ਨੇ ਇਹ ਟੇਸਟ ਖਾ ਲਿਆ।
ਨਹੀਂ,
ਹਰ ਤਿੰਨਾਂ ਚੀਜ਼ਾਂ ਦਾ ਅਲੱਗ ਅਲੱਗ।
ਮਤਲਬ ਜੇ ਆਪਾਂ ਇਹਨੂੰ ਟੇਸਟ ਲੈ ਰਹੇ ਨਾ, ਇਹਦਾ ਟੇਸਟ ਇੰਨਾ ਕੁ ਯੂਨੀਕ ਆ ਰਿਹਾ ਨਾ, ਮਤਲਬ ਉਹ ਟੇਸਟ ਦੇ ਉੱਪਰ ਹਾਵੀ ਨਹੀਂ ਹੋਇਆ, ਜਿਹੜੇ ਤਾਂ ਪਿਛਲਾ ਟੇਸਟ ਇਹ 'ਤੇ ਹਾਵੀ ਨਹੀਂ ਹੋਇਆ। ਮਤਲਬ ਇੱਕ ਤੇ ਇੱਕ ਉੱਪਰ ਜਿਹੜਾ ਨਾ ਚੰਗੀ ਤੋਂ ਚੰਗੀ ਪਰਤ। ਹਜੇ ਵੀ ਜਿਹੜਾ ਆਪਾਂ ਵਾਈਟ ਚਿਕਨ ਖਾਧਾ ਉਹਦਾ ਵੀ ਸਵਾਦ ਹਜੇ ਮੂੰਹ 'ਚ ਹੈਗਾ ਆ। ਹੁਣ ਤੁਸੀਂ ਇਹਦਾ ਕਹੋਗੇ ਇਹ ਅਲੱਗ ਹੀ ਸਵਾਦ ਆ, ਇਹ ਨਹੀਂ ਵੀ ਸੇਮ ਸਵਾਦ ਮਿਲਣਾ।
ਨਹੀਂ ਨਹੀਂ ਤਾਂ ਨਹੀਂ ਤਾਂ ਕਈਆਂ ਦਾ ਹੁੰਦਾ ਕਿ ਇੱਕੋ ਹੀ ਮਸਾਲਾ ਹੁੰਦਾ, ਉਹਦੇ ਵਿੱਚ ਉਹਨੂੰ ਰੰਗ ਜਿਹਾ ਪਾ ਕੇ ਲਾਲ ਕਰ ਦਿੰਦੇ ਆ ਅਤੇ ਬਦਾ ਕਰੀਮ ਪਾ ਕੇ ਉਹਨੂੰ ਵਾਈਟ ਕਰ ਦਿੰਦੇ ਆ।
ਹਾਂ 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 ਰੰਗ ਜਿਹਾ ਪਾ ਕੇ ਘੁਮਾਤਾ ਬਸ। ਤੇ ਬਿਲਕੁਲ, ਤੇ ਇਹਦੇ ਵਿੱਚ ਕੋਈ ਵੀ ਕਲਰ ਨਹੀਂ ਹੈਗਾ ਕਿਸੇ ਤਰੀਕੇ ਨਾਲ, ਸਿਰਫ ਮਸਾਲਾ, ਹਲਦੀ ਜਿਹੜਾ ਮਸਾਲਾ ਲਾਇਆ ਉਹੀ ਆ, ਤੇ ਸਵਾਦ ਵਾਕਈ ਕਮਾਲ ਦਾ ਬਾਈ। ਸੱਚੀ ਮੈਂ ਹੁਣ ਵੀ ਕਹਿ ਰਿਹਾ ਸੀ ਇੱਥੇ ਕਿਉਂ ਨਹੀਂ ਆਏ ਜੀ, ਪਹਿਲਾਂ ਕਿਉਂ ਨਹੀਂ ਆਏ। ਇਸ ਕਰਕੇ ਬਈ ਸੀਰੀਅਸਲੀ ਆ ਬਹੁਤ ਵਧੀਆ ਰਿਕਮੈਂਡੇਸ਼ਨ ਆ, ਆਉਣਾ ਬਣਦਾ। ਨੂਰ ਮਹਿਲ ਦੇ ਵਿੱਚ ਲੋਕੇਸ਼ਨ ਬੜੀ ਸੌ- ਅਹ ਸੌਖੀ ਆ, ਬੱਸ ਸਟੈਂਡ ਦੇ ਬਿਲਕੁਲ ਨਾਲ ਚਾਚੇ ਦਾ ਢਾਬਾ, ਜਿਹਨੂੰ ਮਰਜ਼ੀ ਪੁੱਛ ਲਓ।
ਕਿਸੇ ਨੂੰ ਵੀ ਜਿਹਨੂੰ ਮਰਜ਼ੀ ਪੁੱਛ ਲਓ।
ਠੀਕ ਹੈ ਜੀ। ਬਾਕੀ ਐਡਰੈਸ ਬਾਈ ਉਹਨਾਂ ਤੋਂ ਕਈ ਹੋਰ ਲੈ ਲਾਂਗੇ। ਓਹੋ, ਚਿਕਨ ਤੰਦੂਰ ਦੇ ਵਿੱਚ ਨਾ ਕਈ ਵੇਲੇ ਚਿਕਨ ਕੱਚਾ ਰਹਿ ਜਾਂਦਾ, ਪਰ ਇਹਦੇ ਵਿੱਚ ਇੰਨੇ ਕੁ ਜ਼ਬਰਦਸਤ ਤਰੀਕੇ ਨਾਲ ਪੱਕਿਆ ਹੋਇਆ ਨਾ ਭਾਜੀ, ਸਵਾਦ ਹੀ ਵੱਖਰਾ। ਹੂੰ ਕਮਾਲ ਆ। ਆਪਾਂ ਜਦ ਤੱਕ ਬਾਈ ਨੂੰ ਬੁਲਾਈਏ, ਚਲੋ ਬਾਈ ਨਾਲ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਜਦ ਤੱਕ ਇਹਨੂੰ ਫਿਨਿਸ਼ ਕਰਦੇ ਹਾਂ, ਉਸ ਤੋਂ ਬਾਅਦ ਐਡਰੈਸ ਤੇ ਐਂਡ ਕਰਦੇ ਹਾਂ ਜੀ। Thank you ਜੀ। ਸੋਨੂ ਭਾਜੀ, ਪਹਿਲਾਂ ਤਾਂ ਰੀਅਲੀ ਸੌਰੀ ਆ, ਸੌਰੀ ਇਸ ਚੀਜ਼ ਦੀ ਆ ਵੀ ਬਾਈ ਵੀ ਅਸੀਂ ਤੇਰੇ ਕੋਲ ਆਏ ਬੜੀ ਲੇਟ ਆ, ਠੀਕ ਆ,
ਹਾਂਜੀ ਸਰ। ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਚਲੋ, ਜਦੋਂ ਜਦੋਂ ਉਹਨੇ ਉੱਪਰ ਵਾਲੇ ਮਿਲਾਉਣਾ ਸੀ ਉਦੋਂ ਹੀ ਆਉਣਾ ਸੀ, ਸਾਡਾ ਦਾਣਾ ਪਾਣੀ।
ਕਿਉਂਕਿ ਮੇਨ ਚੀਜ਼ ਮੇਨ ਚੀਜ਼ ਗੱਲ ਆ ਵੀ ਇੰਨਾ ਸੋਹਣਾ ਸਵਾਦ ਅਸੀਂ ਸਾਰੇ ਇਲਾਕੇ 'ਚ ਘੁੰਮਦੇ ਰਹੇ ਤਾਂ ਪਰ ਸਾਡੇ ਆਪਣਾ ਜਿਹੜਾ ਸਵਾਦ ਸੀ ਨੂਰ ਮਹਿਲ ਉਹ ਪਿੱਛੇ ਕਰਤਾ ਸੀ।
thank you ਜੀ। ਆਪ ਪਿੱਛੇ ਕਰਤਾ।
ਪਰ ਹੁਣ ਅਸੀਂ ਪਿੱਛੇ ਨਹੀਂ ਕਰਦੇ, ਹੁਣ ਅਸੀਂ ਅੱਗੇ ਰੱਖਾਂਗੇ।
Thank you,
ਅਸੀਂ ਚਾਹੁੰਦੇ ਹਾਂ ਆਪਣੇ ਭਰਾਵਾਂ ਨੂੰ ਜਿਹੜੇ ਵੀ ਲਾਗੇ, ਜਿੰਨੇ ਵੀ ਜਿਹੜੇ ਦੂਰੋਂ ਆਉਣੇ ਖਾਣ ਵਾਲੇ ਆ, ਜਿਹੜੇ Nakodar ਤੋਂ ਨਕੋਦਰ ਮੱਥਾ ਟੇਕਣ ਵਾਲੇ ਹੋ ਜਾਣ, ਕਿਤੇ ਵੀ ਜਾਣ, ਜਿਹੜੇ ਵੀ ਉੱਧਰੋਂ ਕਿਤੇ ਹੋ ਕੇ ਆਉਣ, ਜਲੰਧਰ ਵਾਲੇ ਪਾਸੇ ਨਕੋਦਰ ਨੂਰ ਮਹਿਲ ਵੱਲ ਹੋਣ, ਤੇ ਬਾਈ ਕੋਲ ਆ ਕੇ ਚਿਕਨ ਜ਼ਰੂਰ ਖਾ ਕੇ ਜਾਣ।
thank you. ਹੁਣ Thank you.
Non veg mutton ਬਾਈ ਹੁਣੀ ਕਮਾਲ ਦਾ ਬਣਾਉਂਦੇ ਆ, ਬਣਾ ਬਣਾਉਂਦੇ ਸਾਈ ਤੇ ਆ। ਵੀਡੀਓ ਜਲਦੀ ਭਾਜੀ ਦੀ ਮਟਨ ਦੀ ਵੀ ਆਊਗੀ, ਇਹਨਾਂ ਦਾ ਜਿਹੜਾ ਬਟਰ ਚਿਕਨ ਆ, ਗ੍ਰੇਵੀ ਚਿਕਨ ਆ, ਉਹਨਾਂ ਦੀ ਵੀ ਆਊਗੀ।
ਉਹ ਵੀ ਆਊਗਾ, ਉਹ ਵੀ ਆਊ।
ਬਾਈ ਜੀ ਐਡਰੈਸ ਬਹੁਤ ਦੱਸ ਦਿਓ ਕਿ ਜੀ ਆਉਣਾ ਕਿੱਥੇ ਆ
ਆਉਣਾ ਤੁਹਾਨੂੰ ਜੀ ਨੂਰ ਮਹਿਲ ਆ ਸ਼ਹਿਰ ਤੇ ਨਿਊ ਬੱਸ ਸਟੈਂਡ ਆ, ਨੀਅਰ ਐਸ ਬੀ I bank ਆ, Punjab and Sind bank.
ਜੀ। ਹੂੰ Punjab and Sind bank ਆ, ਨਵਾਂ ਬੱਸ ਅੱਡਾ ਨੂਰਮਹਿਲ, ਤੇ ਨਾਮ ਹੈਗਾ ਆ ਅਹ, ਦੇਵ ਚਾਚੇ ਦਾ ਸੋਨੂ ਢਾਬਾ।
ਹਾਂ, ਨਵਾਂ ਬੱਸ ਅੱਡਾ ਨੂਰ ਨੂਰ ਮਹਿਲ। ਸੋਨੂ ਸੋਨੂ ਢਾ ਸੋਨੂ ਢਾਬਾ ਜੀ।
ਕਿਆ ਬਾਤ ਹੈ ਭਾਜੀ।
Thank you.
ਤੇ ਅਸੀਂ ਚਾਹੁੰਦੇ ਹਾਂ ਵੀ ਜਿੱਦਾਂ ਵੱਡੇ ਵੱਡੇ ਸਟਾਰ ਇੱਥੇ ਖਾਣਾ ਖਾ ਕੇ ਗਏ ਨੇ, ਤੇ ਹਰੇਕ ਭਰਾ ਸਾਡੇ ਇੱਥੇ ਖਾਣਾ ਖਾ ਕੇ ਜਾਣ ਤੇ ਸਵਾਦ ਆ ਜਾਏ।
ਹੂੰ ਬਿਲ ਬਿਲਕੁਲ ਜੀ। Thank you, thank.
ਚਲੋ thank you so much.